ਦਸ ਬਾਰਾਂ ਬਾਰਾਂ ਤੇਰਾਂ ਲੱਖ ਹੁਣ ਵਿੱਘੇ ਦਾ ਰੇਟ ਆ।
ਹਾਂ,
ਅੱਜ ਅੱਜ ਹੈਗਾ
ਠੀਕ ਆ ਜੀ।
ਨਹੀਂ, ਇੱਕ ਬਾਪੂ ਜੀ ਤੇ ਉਹ ਠੇਕਾ ਕੀ ਚੱਲਦਾ ਜੀ?
ਠੇਕਾ ਪੱਚੀ ਹਜ਼ਾਰ, ਤੀਹ ਹਜ਼ਾਰ ਤੱਕ ਜਾਂਦਾ, ਵੀਹ ਤੱਕ ਵੀ ਹੈ।
ਠੀਕ ਹੈ।
ਨਾ ਜਮਾ ਸਿਰੇ ਵਾਲਾ ਠੇਕਾ ਕਿੰਨੇ ਤੱਕ ਹੋਊਗਾ ਜੀ ਇੱਥੇ?
ਤੀਹ ਦਾ।
ਪੈਂਤੀ ਤੀਹ ਤੀਹ ਪੈਂਤੀ
ਤੀਹ ਪੈਂਤੀ।
ਲਾਸਟ ਤੀਹ ਤੱਕ ਆ।
ਹੂੰ
ਪੈਂਤੀ ਤਾਂ ਇਹਦਾ ਹੈਗਾ
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਖੇਤਾਂ ਦਾ।
ਤੁਹਾਡੇ ਬਿਜਾਈ ਕਣਕ ਉਹਦੀ ਮਸ਼ੀਨ ਆਉਂਦੀ ਹੈ ਕਿ ਸੁਪਰ ਸੀਡਰ ਨਾਲ?
ਮਸ਼ੀਨ ਨਾਲ, ਕਿਉਂਕਿ ਨਰਮਾ ਬੀਜਦੇ ਨਾ ਇੱਥੇ।
ਮਸ਼ੀਨ ਦੋਨਾਂ ਨੇ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਨਰਮਾ, ਮੂੰਗੀ, ਗਵਾਰਾ ਬੀਜਦੇ ਜ਼ਿਆਦਾ ਤਾਂ ਸੁੱਕੀ ਜ਼ਿਆਦਾ ਬੀਜਦੇ ਆ।
ਸੁੱਕੀ ਬੀਜਦੇ ਆਂ ਜੀ ਅਸੀਂ।
ਸੁੱਕੀ ਬੀਜ ਕੇ ਪਾਣੀ ਲਾਉਣੇ ਹੋ?
ਹਾਂ, ਉੱਤੇ ਲਾ ਦਿੰਦੇ
ਠੀਕ ਹੈ।
ਸੁੱਕੀ ਵੀ ਨੇ ਬੀਜਦੇ ਤਾਂ ਰੌਣੀ ਕਰਕੇ ਬੀਜਦੇ ਆ, ਜਦੋਂ ਲੇਟ ਹੋ ਜਾਈਏ ਫਿਰ ਸੁੱਕੀ ਬੀਜ ਦਿੰਦੇ ਆ।
ਸੁੱਕੀ।
ਠੀਕ।
ਬੇਹਾ ਲੰਗੋ ਕਹਿੰਦੀ ਜੱਟਾ ਸਾਡੇ ਖੇਤ ਤੇ ਕਬਜ਼ਾ ਕਰਾਤਾ, ਵੇ ਇਹ ਗੱਲ।
ਸਵਾਗਤ ਹੈ ਤੁਹਾਡਾ ਆਪਣਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਅੱਜ ਅਸੀਂ ਪਾ ਰਹੇ ਹਾਂ ਚਾਲੇ Rajasthan ਵੱਲਾਂ ਦੇ।
ਚਲੋ।
ਚਲੋ ਜੀ।
ਵੇ ਤੈਨੂੰ ਸਾਰਾ ਵਾਜਾਂ ਮਾਰਦੀ ਵੇ ਮਾਸੀ ਲੌਂਗੋ ਪਾ ਦੂ ਖੀਰ, ਵੇ ਤੈਨੂੰ ਸਾਰ ਮਾਵੇ। ਵੇ ਹਾ ਲੰਗੋ ਕਹਿੰਦੀ ਜੱਟਾ ਸਾਡੇ ਖੇਤ ਤੇ ਕਬਜ਼ਾ ਕਰਾਤਾ, ਵੇ ਇਹ ਗੱਲ ਰਹਿਣੀ ਨੀ। ਬਿਮਾਰੀਆਂ ਡਾਂਗਾਂ ਹਾਜ਼ਰਾਂ ਨੇ ਵਰੇ ਦੇ, ਉਹ ਦਿਨ ਬੁੱਧਵਾਰ ਸੀ, ਚੌਦਾਂ ਤਰੀਕ ਸੀ। ਵੇ ਤੈਨੂੰ ਸਾਰਾ ਵਾਜਾਂ ਮਾਰਦੀ ਵੇ ਮਾਸੀ ਲੌਂਗੋ ਪਾ ਦੂ ਖੀਰ, ਵੇ ਇਹ ਗੱਲ ਰਹਿਣੀ ਜੱਟਾ, ਵੇ ਮੱਲੀਆਂ ਨੂੰ ਅੱਗ ਲਾ ਦੂੰਗੀ।
ਹੂੰ ਕਲੋਜ਼ ਤੇ ਲੈਣਾ।
ਇਹ ਗੱਲ ਰਹਿਣੀ ਨੀ ਜੱਟ, ਵੇ ਰੋੜਾਂ ਵਾਲੀ ਅੱਡੇ ਤੇ ਹੋ ਗਈ ਟੱਕਰ ਲੱਗੀ। ਦਤਾਰ ਸਿੰਘ ਨੂੰ ਚੱਕ ਲਾਇਆ ਦੀਆਂ ਮੱਲੀਆਂ ਜੱਟਾ ਲਵਾ ਦੂੰ ਅੱਗ। ਇਹ ਗੱਲ ਰਹਿਣੀ ਨੀ ਜੀ। ਹੋ ਬਿੱਲਿਆ ਕਿਹੜੀ ਮੋਰੀ ਇੱਕ ਟੱਪੇਗਾ, ਵੇ ਕਿ ਹੋ ਗਿਆ ਪੋਲਾ ਪੌਲਾ ਜੀ। ਹੁੱਡੀ ਭੈਣ ਨੂੰ ਗੱਲਾਂ ਮਾਹੀ ਲੰਗਲ ਦਿਓ, ਹੋਡੇ ਘਮਿਆਰ ਟੋਏ ਚ ਰਹਿੰਦਾ ਸੀ, ਰਾਮ ਗੁਰੂਆ ਢੱਠਾ ਸੀ। ਹੋ ਬਿੱਲਿਆ ਤੇਰਾ ਗੱਲਾਂ ਬੱਚੋ ਬੱਚੀ ਅੰਦਰ ਕਰਾ ਦਿਆਂਗੇ। ਹੋ ਗੱਲ ਰਹਿਣੀ ਨੀ। ਓਏ ਫਿਰ ਗੱਲਾਂ ਮੈਂ ਚਕਾ ਚੱਕਿਆ ਜੀ।
ਹੂੰ ਹੁਣ ਮਾਰੀ ਇਹ।
ਦਿਨੇ ਦਿਨੇ ਪਾਣੀ ਲਾਉਣਾ
ਲਓ ਜੀ, Rajasthan 'ਚ ਇੱਕ ਇਹ ਖਾਸੀਅਤ ਆ, ਇਹਨਾਂ ਨੇ ਨਾ ਡੱਗ ਬਣਾ ਰੱਖਿਆ ਵੱਡੇ ਵੱਡੇ ਜੀ। ਜਦੋਂ ਪਾਣੀ ਦੀ ਆਪਾਂ ਨੂੰ ਲੋੜ ਨਹੀਂ ਉਦੋਂ ਇਹ 'ਚ ਜਮ੍ਹਾਂ ਕਰੀ ਜਾਂਦੇ ਆ। ਜਦੋਂ ਆਪਾਂ ਨੂੰ ਪਾਣੀ ਲੋੜ ਪੈਂਦੀ ਹੈ ਜੀ ਤੇ ਉਦੋਂ ਇਹ ਡੱਗ 'ਚੋਂ ਪੱਖਾ ਲਾ ਕੇ ਤੇ ਪਾਣੀ ਚੱਕ ਕੇ ਤੇ ਖਾਲ ਸੁੱਟਣ ਤੇ ਜ਼ਮੀਨ ਨੂੰ ਪਾਣੀ ਲਾ ਦਿੰਦੇ ਆ। ਬਾਪੂ ਜੀ, ਕਿਹੜਾ ਪਿੰਡ ਹੈ ਜੀ ਇਹ?
ਵਿੱਚੇ ਬੋਰਾਂ ਦਾ।
ਪਹਿਲਾਂ ਦੱਸੋ, ਪਿੰਡ ਦੱਸੋ ਜੀ।
ਇਹ ਇਹ ਨਵੇਂ ਦੀ ਰੋਈ ਆ।
ਨਵੀਂ ਦੀ ਰੋਹੀ ਜੀ।
ਹਾਂ ਹਾਂ, ਨਵੇਂ ਦਾ, ਨਵੇਂ ਦਾ ਹਲਕਾ।
ਠੀਕ ਹੈ ਜੀ। ਨਹੀਂ, ਜਿਹੜਾ ਪਾਣੀ ਹੈ ਜੀ ਤੁਸੀਂ ਸਟੋਰ ਕਰਕੇ ਰੱਖਦੇ ਹੋ, ਬਾਅਦ 'ਚ ਲੋੜ ਹੁੰਦੀ ਉਦੋਂ ਖੇਤਾਂ 'ਚ ਲਾਈ ਜਾਂਦੇ ਹੋ।
ਹਾਂ ਹਾਂ,
ਠੀਕ ਹੈ ਜੀ।
ਜਦੋਂ ਹੁਣ ਫਸਲ ਪੱਕ ਗਈ ਉਦੋਂ ਇਹਨੂੰ ਜਮ੍ਹਾਂ ਕਰਕੇ ਰੱਖ ਲਾਂਗੇ, ਮੁੜ ਕੇ ਨਰਮੇ ਦੀ ਬਜਾਂਦ ਕਰਾਂਗੇ, ਉਹਨੂੰ ਲਾ ਦਿਆਂਗੇ ਚੱਕ ਕੇ।
ਹਾਂਜੀ ਹਾਂਜੀ।
ਕੁਛ ਮੋਂਦਾ ਲੱਗਿਆ ਹੋਇਆ ਡੱਗੀ ਦੇ, ਉਹ ਖੋਲ ਕੇ ਲਾ ਦਈਦਾ। ਆ ਜਾਓ, ਮੋਂਦਾ ਦਿਖਾਉਣੇ ਤੁਹਾਨੂੰ।
ਹੂੰ
ਮੂੰਹ ਦਾ ਖੋਲਦੇ ਉਹ ਪਾਣੀ ਵਾਲਾ?
ਹਾਂਜੀ,
ਚੱਲੀ ਜਾਂਦਾ।
ਆ ਜਾਓ ਜੀ।
ਅੱਛਾ, ਚੱਲ ਰਿਹਾ ਉੱਥੋਂ ਫਿਰ ਮਾਰ ਸੀਨ ਜਾ ਕੇ ਜਿੱਥੇ ਚੱਲ ਰਿਹਾ।
ਹਾਂ ਹਾਂ।
ਤੇ ਕੱਟ ਕੇ ਲੈ ਜਾ ਭਾਵੇਂ ਜਾਂ ਸਿੱਧਾ ਹੀ ਭੱਜ ਫਿਰ।
ਇਹ ਤਾਂ ਉਹਦੇ ਵਿੱਚੋਂ ਹੀ ਕੱਟ ਦਾਂਗੇ ਜੀ।
ਉਹ ਵਿੱਚੋਂ ਕਰ ਲਈ।
ਇਹ ਮੰਨ ਅੱਧਾ ਪਾਣੀ ਤਾਂ ਉਸ ਤੋਂ ਵੀ ਚੱਕ ਸਕਦੇ ਆ, ਅੱਧਾ ਅੱਧੀ ਡੱਗੀ ਆਪਾਂ ਥੱਲੋਂ ਵੀ ਲਾ ਦਿੰਦੇ ਹਾਂ।
ਲਓ ਜੀ, ਇੱਧਰ ਪਾਣੀ ਖੋਲਤਾ।
ਹਾਂਜੀ ਹਾਂਜੀ।
ਇਹ ਕਣਕ ਨੂੰ ਲਾਉਂਦੇ ਬਈ ਹੁਣ?
ਹਾਂ, ਕੁਛ ਲੈਵਲ ਤੱਕ ਮਤਲਬ ਆਟੋਮੈਟਿਕ ਹੀ ਚੱਲ ਜਾਂਦਾ ਕੰਮ।
ਹਾਂ, ਕਣਕ ਨੂੰ ਲਾਉਂਦੇ।
ਨਹੀਂ, ਇਹਦੇ ਕੋਈ ਢੱਕਣ ਹੈ ਕਿ ਕਿਵੇਂ ਕੋਈ ਜੁਗਾੜ ਹੈ ਜੀ ਇਹਦਾ?
ਨਾ ਜੇ ਟੱਕਣਾ ਹੈ, ਚੂੜੀ ਵਾਲਾ ਟੱਕਣਾ ਹੈਗਾ।
ਢੱਕਣ ਦਿੱਤਾ ਹੋਇਆ।
ਚੂੜੀ ਵਾਲਾ ਢੱਕਣ।
ਉਧਰਲੇ ਬੰਨੇ ਚੱਲਦਾ ਥੱਲੇ।
ਹਾਂ, ਫਲਸ ਵਾਲਾ।
ਠੀਕ ਹੈ ਜੀ।
ਥੱਲਿਓਂ ਲਿਆ ਆ ਵੀ ਬੰਦਾ ਵਿਆਹ ਕਰਨ ਕਾਰਵਾਈ।
ਆਹ ਦੇਖੋ, ਇੱਧਰ ਢੱਕਣ ਖੋਲੀ ਤੇ ਪਾਣੀ ਸਪਲਾਈ ਚੱਲੀ ਜਾਂਦੀ ਆ, ਤੇ ਇੱਧਰ ਜਾ ਕੇ ਉਹ ਕਣਕ 'ਚ ਲੱਗੂਗਾ ਸਾਹਮਣੇ।
ਨਾ ਨਾ, ਉਧਰ ਮੋਗੀ ਦੱਬੀ ਹੈ ਥੱਲੇ।
ਮੋਗੀ ਨੱਪੀ ਆ, ਫਿਰ ਅੱਗੇ ਜਾਊਗਾ ਹੋਰ।
ਹਾਂ। ਹਾਂ, ਦੋ ਪਾਈਪਾਂ ਹੈਗੀਆਂ ਥੱਲੇ ਖਾਲੇ ਦੇ।
ਪਾਰ ਪਾਰ ਵਾਲੀ ਪੱਖੀ ਖਾਤਰ।
ਵੀ ਆਹ ਖਾਲ ਤੋਂ ਪਾਣੀ ਇੱਧਰ ਕਲੋਸ ਕਰਨਾ।
ਹਾਂ, ਵੀਹ ਕਿੱਲੇ ਨੂੰ ਇੱਧਰ ਲੱਗ ਜਾਂਦਾ ਹੈਗਾ।
ਥੱਲੇ ਦੀ ਕੱਢਿਆ ਹੋਇਆ ਪਾਣੀ।
ਠੀਕ ਆ, ਠੀਕ ਆ।
ਉਹ ਤਾਂ ਵਣ ਤਾਂ ਆਪਣਾ ਹੋਵੇ ਸਾਰਾ ਪੈਂਦਾ, ਉਹ ਬੇਰੀ ਵਾਲਾ ਵੀ ਪੈ ਗਿਆ ਤਰਵੰਜਾ ਕਿੱਲਿਆਂ ਦਾ ਟੱਕ
ਤੇ ਅੱਠ ਅੱਠ ਕਿੱਲੇ ਆ ਲੱਗ ਜਾਂਦਾ, ਅਠਾਈ ਕਿੱਲੇ ਬਾਣ ਲੱਗ ਜਾਂਦਾ ਇੱਥੇ।
ਆਹ ਇੱਕ ਡੱਗ ਫੁੱਲ ਭਰੇ ਨਾਲ ਕਿੰਨਾ ਮਾਲ ਲੱਗ
ਇੱਥੇ।
ਆਹ ਜਿਹੜੀ ਵੱਟ ਆ ਵੱਡੀ ਵੱਡੀ,
ਜਾਂਦਾ?
ਇਹ ਤੋਂ ਕਿ
ਹਾਂ
ਇਹਦੇ ਅੰਦਰ ਤੁਹਾਡੀ ਹੈ।
ਫੁੱਲਪੁਰੀ ਤੋਂ
ਹਾਂ
ਹਾਂ ਹਾਂ ਆਪਣੀ ਉਹ ਵੱਟ ਤੱਕ।
ਦਸ ਕਿੱਲੇ ਬਾਣ ਲੱਗ ਸਾਰਾ, ਜਿਵੇਂ ਥੱਲੇ ਤੱਕ
ਹਾਂ,
ਹਾਂ, ਇਧਰੋਂ।
ਦੇਖ ਲਓ ਕਿ
ਸਾਰਾ ਥੱਲੇ।
ਪੰਦਰਾਂ ਪੰਦਰਾਂ ਵੀਹ ਕਿੱਲੇ ਕੱਢ ਜਾਂਦੀ, ਪੰਦਰਾਂ ਕਿੱਲੇ ਕੱਢ ਜਾਂਦੀ ਹੈ।
ਹਾਂ,
ਕੱਢ ਕੇ
ਠੀਕ ਹੈ, ਪੰਦਰਾਂ ਕਿੱਲੇ ਲਾਉਂਦਾ ਡੱਗ ਭਰਿਆ ਫੁੱਲ।
ਬੇਰੀ ਵਾਲੇ ਟਿੱਬਾ
ਹਾਂ
ਜਿਵੇਂ ਆਪਾਂ ਹੁਣ ਕਣਕ ਲਾਉਣੀ ਹੈ, ਵੀਹ ਕਿੱਲੇ ਲੱਗ ਜਾਂਦਾ,
ਜਿਵੇਂ ਹੁਣ ਆਹ ਕਣਕ ਨੂੰ ਇੱਕ ਪਾਣੀ ਲੱਗਿਆ ਹੋਇਆ, ਇਸ ਤੋਂ ਬਾਅਦ ਇਹ ਵੀਹ ਪੱਚੀ ਕਿੱਲੇ ਦੇ ਨੇੜੇ ਕੱਢ ਦੂ।
ਹਾਂ, ਫਿਰ
ਠੀਕ ਹੈ ਜੀ,
ਪੰਦਰਾਂ ਕਿੱਲੇ ਤਾਂ ਰੌਣੀ ਲਾਉਂਦੀ ਹੈ।
ਠੀਕ ਹੈ, ਠੀਕ ਹੈ। ਬਾਕੀ ਕਣਕਾਂ ਦੇਖੋ ਜੀ Rajasthan ਦੀਆਂ।
ਉਹ ਗਾਹਾਂ ਤੋਂ ਵੱਡੀ ਕਣਕ ਦੀ ਬਣਾ ਲਿਆ
ਉਹ ਅਗਾਂਹ ਦਿਖਾਓ।
ਚਲੋ ਅੱਗੇ ਚਲੋ।
ਉਧਰ ਨੂੰ ਚੱਲਦੇ ਆ।
ਪਾਣੀ ਛੱਡਤਾ ਜੀ ਹੁਣ।
ਇਧਰ ਖਾਨ ਸਾਹਿਬ ਨੂੰ ਕਰ ਲਿਆ ਵਿੱਚ ਕੈਚ।
ਖਾਨ ਸਾਹਿਬ ਨੂੰ ਵੀ ਕਰਦੇ ਕੈਚ।
ਖਾਨ ਸਾਹਿਬ ਨੂੰ ਨਹੀਂ ਛੱਡਣਾ।
ਆ ਇਹਨਾਂ ਦਾ ਡੱਗ ਬਣਾਇਆ। ਇਹ ਡੱਗ ਕਿੰਨੇ ਬਾਈ ਕਿੰਨੇ ਦਾ ਹੋਊਗਾ ਜੀ?
ਇਹ ਹੈਗਾ ਜੀ ਇੱਕ ਸੌ ਚਾਲੀ ਬਾਈ ਇੱਕ ਸੌ ਤੀਹ ਦਾ।
ਇੱਕ ਸੌ ਚਾਲੀ ਬਾਈ ਇੱਕ ਸੌ ਤੀਹ ਦਾ।
ਹਾਂ,
ਠੀਕ ਹੈ ਜੀ। ਹਾਂਜੀ, ਕੀ ਹਾਲ ਨੇ?
ਵੀਹ ਫੁੱਟ ਡੂੰਘਾ ਹੈ।
ਖਾਨ ਸਾਹਿਬ, ਤੁਹਾਡਾ ਕੀ ਨਾਂ ਨਾ ਇੰਟਰਵਿਊ ਲੈ।
ਨਾਂ ਦੱਸੋ ਜੀ।
ਨੂਰ ਨਵੀ।
ਨੂਰ ਨਬੀ ਜੀ। ਠੀਕ ਹੈ ਜੀ,
ਪੜੋਸੀ ਆ ਸਾਡਾ ਇਹ।
ਓਕੇ ਜੀ। ਚਲੋ ਜੀ ਅੱਗੇ ਤੁਹਾਨੂੰ ਦੱਸਦੇ ਵੀ ਪਾਣੀ ਵੀ ਦਿਖਾਉਣੇ ਅੱਗੇ ਕਿੱਧਰ ਨੂੰ ਕਿੱਧਰ ਜਾਂਦਾ।
ਕਿੱਥੋਂ ਦੀ ਕ੍ਰਾਸ ਕਰਦਾ ਪਾਣੀ?
ਹਾਂ,
ਹਾਂ, ਥੱਲੇ ਦੀ ਕੱਢਿਆ ਪਾਣੀ
ਲਓ, ਜਿਹੜਾ ਉਹ ਡੱਗ ਦਾ ਪਾਣੀ ਉਧਰੋਂ ਛੱਡਿਆ ਸੀਗਾ ਜੀ, ਤੇ ਉਹ ਇੱਧਰ ਆ ਕੇ ਤੇ ਆਹ ਖਾਲ ਦੇ ਥੱਲੇ ਦੀ ਇੱਧਰ ਕ੍ਰੋਸ ਹੁੰਦਾ ਜੀ, ਤੇ ਇੱਧਰ ਲੱਗੂਗਾ ਕਣਕ ਨੂੰ ਪਾਣੀ ਇਹ।
ਉੱਥੇ ਜਾ।
ਹਾਂ, ਇੱਥੋਂ ਐ ਪੈ ਗਿਆ ਡੱਗੀ ਵਿੱਚ ਦੀ, ਫਿਰ ਥੱਲੇ ਦੀਆਂ ਟੱਪਿਆ ਉਹ ਡੱਗੀ 'ਚ ਪਾਣੀ ਨਿਕਲੂਗਾ।
ਹੂੰ
ਬਾਕੀ ਇਹਦੇ ਨਹਿਰੀ ਦਾ ਪਾਣੀ ਕਿਵੇਂ ਕੁਛ ਆ ਜੀ?
ਆਹ ਆਪਣੇ ਨਹਿਰ ਦਾ ਖਾਲਾ ਜੀ।
ਆਹ ਠੀਕ ਹੈ ਜੀ।
ਆ ਨਹਿਰੀ ਪਾਣੀ ਅਸਲ ਵਿੱਚ।
ਹਾਂ, ਜਿਵੇਂ ਵੀ ਅੱਠ ਦਿਨ ਨਹਿਰ ਬੰਦ ਰਹਿੰਦੀ ਹੈ, ਅੱਠ ਦਿਨਾਂ ਬਾਅਦ ਆ ਜਾਂਦੀ ਹੈ।
ਹਾਂਜੀ,
ਕਈ ਵਾਰ ਤਾਂ ਸਾਨੂੰ ਦੋ ਵਾਰੀਆਂ ਆ ਜਾਂਦੀਆਂ ਤੇ ਨਹੀਂ ਇੱਕ ਵਾਰੀ ਤਾਂ ਪੱਕੀ ਹੈਗੀ ਹੈਗੀ।
ਠੀਕ ਹੈ ਜੀ।
ਉਹ ਕੀ ਹੈ, ਜੇ ਹੁਣ ਰਾਤ ਨੂੰ ਵਾਰੀ ਹੈ, ਉਦੋਂ ਅਸੀਂ ਉਹ ਡੱਗੀ 'ਚ ਹੀ ਪਾਉਣੇ ਆ ਵੀ ਇੱਕ ਬੰਦਾ ਹੀ ਪਾਣੀ।
ਹਾਂਜੀ, ਠੀਕ ਆ। ਜਿਹੜਾ ਦਿਨ ਵਾਲਾ ਵੀ ਉਹ ਦਿਨੇ ਦਿਨੇ ਖੇਤ ਚ ਲਾ ਲੈਣੇ।
ਹਾਂ, ਜਦੋਂ ਦਿਨੇ ਵਾਰੀ ਹੈ ਉਹ ਤਾਂ ਅਸੀਂ ਲਾਉਣਾ ਹੀ ਲਾਉਣਾ, ਜਦੋਂ ਰਾਤ ਦੀ ਵਾਰੀ ਖਾਤਰ ਉਹ ਡਿੱਗੀ ਹੈਗੀ।
ਹਾਂ, ਵੀ ਉਦੋਂ ਦੀ ਚੱਪੂ ਪਾ ਜਾਣੇ ਤੇ ਉਧਰ ਪਈ ਜਾਂਦਾ, ਭਰੀ ਜਾਂਦਾ।
ਹਾਂ, ਇੱਕ ਬੰਦਾ ਹੀ ਲਾਈ ਜਾਂਦਾ ਰਾਤ ਪਾਣੀ।
ਠੀਕ ਹੈ ਜੀ।
ਆ ਜਿਵੇਂ ਦਸ ਫੁੱਟ ਦੀ ਉਚਾਈ ਤੋਂ ਡਿੱਗਦਾ ਪਾਣੀ ਥੱਲੇ।
ਹੂੰ
ਅਠਾਈ ਕਿੱਲੇ।
ਤਾਂ ਹੀ ਤਾਂ ਖਾਲ ਕਾਫੀ ਵੱਡੇ ਪਾ ਰੱਖੇ ਨਾ ਤੁਸੀਂ ਵੀ, ਆ ਇਹਦਾ ਕਰਕੇ ਵੀ ਬਾਹਲਾ ਉਹ ਧੱਕਾ ਲੱਗਦਾ ਪਾਣੀ ਦਾ।
ਹਾਂਜੀ,
ਨਹੀਂ ਨਹੀਂ, ਕਈ ਵਾਰੀ ਡਬਲ ਪਾਣੀ ਚਲਾਉਂਦੇ ਆ, ਫਿਰ
ਜੇ ਆਪਾਂ ਨਹਿਰ ਦਾ ਪਾਣੀ ਲਾ ਰਹੇ ਨਾ ਨਾਲ, ਤੇ
ਹੂੰ
ਇਹਦਾ ਵੀ ਚਲਾ ਲੈਂਦੇ ਆ ਮੋਗੀ ਦਾ,
ਉਦੋਂ ਉਹ
ਇਹ ਕਈ ਵਾਰੀ ਨਹਿਰ ਦਾ ਵੀ ਆਪਣੇ ਚੱਲ ਜਾਂਦਾ ਸੀ ਤੇ ਉਹਦਾ ਵੀ ਛੱਡ ਲੈਂਦੇ ਵਿੱਚ,
ਨਾਲੇ ਨਹਿਰ ਦਾ ਵੀ ਚੱਲਦਾ।
ਉਹਦਾ ਵੀ ਨਾਲ ਛੱਡ ਲਈਦਾ ਜਦੋਂ ਵੱਧ
ਠੀਕ ਹੈ ਜੀ, ਠੀਕ ਆ।
ਇਕੱਠਾ ਕਰ ਲੈਂਦੇ।
ਲਾਉਣਾ ਹੋਵੇ।
ਫਿਰ ਆਹ ਦੋਨੇ ਪਟੀਆਂ ਲੱਗ ਜਾਂਦੀਆਂ ਇਕੱਠੀਆਂ।
ਹੂੰ ਹੂੰ ਫਿਰ ਦੋਨੇ ਬੰਨੇ ਚੱਲਦਾ ਕੰਮ।
ਆ ਦੋਨੇ। ਹਾਂ ਹਾਂ,
ਹਾਂ, ਵੀਹ ਕਿੱਲਿਆਂ ਦੀ ਪਟੀਆਂ ਦੋਨੇ ਲੱਗ।
ਪੂਰੇ ਪੱਕੇ ਨੱਕੇ ਬਣਾਏ ਵੇ ਆ, ਬੰਨ ਲਾਉਂਦੇ।
ਹੂੰ ਉਹ ਤੋਂ
ਆਹ ਵੀਹ ਕਿੱਲੇ ਦਾ ਡੱਕ ਹੈ ਜੀ।
ਹਾਂ,
ਹਾਂਜੀ ਹਾਂਜੀ, ਵੀਹ ਕਿੱਲੇ।
ਆਹ ਦੇਖੋ ਜੀ, ਆਹ ਵੀਹ ਕਿੱਲਿਆਂ ਦਾ ਟੱਕ ਉਹ ਉੱਥੋਂ ਤੱਕ, ਉਹ ਟਾਹਲੀ ਤੋਂ ਅੱਗੇ ਤੱਕ।
ਜਿਵੇਂ ਆਪਾਂ ਇੱਕ ਗੇੜੇ 'ਚ ਹੀ ਲਾਉਣਾ ਤਾਂ ਲੱਗ ਜਾਂਦਾ ਜੀ ਇਹ।
ਉਹ ਪੱਕਾ ਨੱਕਾ ਲਾਇਆ ਅੱਗੇ।
ਹੂੰ।
ਪੱਕਾ ਨੱਕਾ ਲੱਗਿਆ,
ਹਾਂ, ਫੱਟੀ ਲੱਗੀ ਹੈ।
ਉਹ ਵੀ ਲੱਗੀ ਫੱਟੀ, ਇੱਕ ਫੱਟੀ ਉਹ ਲੱਗੀ ਆ, ਇੱਕ ਉਹ ਤੋਂ ਅੱਗੇ ਲੱਗੀ ਆ।
ਉਹ ਚੱਪੂ ਪਾ ਰੱਖਿਆ ਦੋ। ਠੀਕ ਹੈ ਜੀ। ਦੇਖੋ ਉਧਰ ਬੰਦਾ ਪਾਣੀ
ਪੰਜ ਕਨਾਲਾਂ ਦਾ ਨਾ ਆਪਣੇ ਕਿੱਲਾ,
ਪੰਜ
ਕਿਵੇਂ ਬਾਈ?
ਆ ਇਹਨਾਂ ਦੇ ਵਿੱਘਾ
ਪੰਜ ਕਨਾਲਾਂ
ਪੰਜ ਕਨਾਲਾਂ ਦਾ ਕਿੱਲਾ ਆਪਣੇ Rajasthan.
ਪੰਜ ਕਨਾਲਾਂ ਦਾ ਕਿੱਲਾ ਵਾ ਨਾ, ਤੇ ਤਾਂ ਫਿਰ ਵੀਹ ਕਿੱਲੇ ਆ ਇਹ ਆ ਦੋਨੇ
ਠੀਕ ਹੈ, ਠੀਕ ਹੈ। ਹਾਂ,
ਇਹ ਵੀ
ਪੱਟੀਆਂ ਦੇ।
ਆਪਣੇ ਏਰੀਏ 'ਚ ਅੱਠ ਅੱਠ ਕਨਾਲਾਂ ਦਾ ਇੱਕ।
ਇਹਨੂੰ ਵੀ ਸਾਡੇ ਹਿਸਾਬ ਨਾਲ ਵਿੱਘਾ ਕਹਿੰਦੇ ਆ।
ਵਿੱਘਾ ਕਹਿੰਦੇ ਆ, ਵਿੱਘਾ ਬੋਲਦੇ ਆ, ਕਿੱਲਾ ਆਪਣੇ ਕਹਿੰਦੇ ਅੱਠ
ਹਾਂ, ਕਿੱਲਾ ਤਾਂ ਉਹਨੂੰ ਕਹਿ ਦਿੰਦੇ ਆਪਾਂ।
ਕਿੱਲਾ ਦਾ ਅੱਠ ਕਨਾਲ ਹੀ ਹੈ।
ਕਨਾਲਾਂ ਨੂੰ, ਇਹਨੂੰ ਕਹਿੰਦੇ ਵਿੱਘਾ।
ਹਾਂ,
ਠੀਕ ਹੈ, ਠੀਕ ਹੈ।
ਇਹ ਵਿੱਘਾ ਹੈਗਾ।
ਠੀਕ ਹੈ।
ਵਿੱਘਾ।
ਸਾਡੇ ਜਿਵੇਂ ਆਪਣੇ ਉਹ ਪਿਆਜੀ ਖੜੀ, ਉਹ ਪਿਆਜੀ ਤੁਸੀਂ ਇੱਥੇ ਦੇਖੀ ਹੋਣੀ ਹੈ, ਉਹ ਖੜੀ ਪਿਆਜੀ ਜਿਵੇਂ।
ਹੂੰ। ਹਾਂਜੀ। ਉਹ ਪਿਆਜੀ ਪਿੱਛੇ ਹੈਗੀ ਥੋੜੀ ਜਿਹੀ
ਹਾਂ, ਉਹ ਸਾਨੂੰ ਕੰਮ ਲਾਉਣ ਵਾਲੀ ਹੈ, ਜਿਵੇਂ ਤੁਹਾਨੂੰ ਗੁੱਲੀ ਛਿੱਟਾ ਕੰਮ ਲਾਉਂਦਾ Punjab 'ਚ ਜਿਵੇਂ, ਇਹ ਸਾਡੇ ਵਾਲੀ ਹੁੰਦੀ ਹੈ ਇੱਥੇ।
ਆ, ਉਧਰ ਬਹੁਤ ਜ਼ਿਆਦਾ, ਤੁਹਾਡੇ ਪਿਆਜੀ ਜ਼ਿਆਦਾ ਹਨਾ।
ਹਾਂ
ਆਪਣੇ ਨੇ ਖਾਣਾ ਖੁਣਾ ਦੇ ਰਹਿ ਗਏ ਵਿੱਚ ਵਾਲਾਂ ਦੇ ਹੈ।
ਹਾਂ, ਉਹ ਤਾਂ ਮਾਰ ਲੈ ਗਏ ਇਹਨੂੰ।
ਹੂੰ, ਬਾਣਾ ਚ ਤਾਂ ਹੈ ਨਹੀਂ ਹੁਣ।
ਹਾਂ,
ਆਪਣੇ ਤਾਂ ਇੱਧਰ ਮੰਨ ਲੈ ਵੀ ਦਸ ਪਰਸੈਂਟ ਰਹੇਗੀ ਬਸ।
ਹੂੰ,
ਹਾਂ, ਪਹਿਲਾਂ ਲੇ
ਜ਼ਿਆਦਾ ਮੈਦਾਨੀ ਏਰੀਏ 'ਚ ਜ਼ਿਆਦਾ ਹੈ ਜੀ।
ਹੌਲੀ ਹੌਲੀ ਇਹ ਵੀ
ਇਹ ਇੱਧਰ ਬਹੁਤ ਹੈ, ਲੇ ਹੁੰਦੀ ਸੀ ਪਹਿਲਾਂ ਲੇ।
ਸੂਰਤਗੜ੍ਹ ਦੇ ਏਰੀਏ 'ਚ ਬਹੁਤ।
ਹੌਲੀ ਹੌਲੀ ਖਤਮ ਹੋ ਜਾਣੀ ਇਹ ਵੀ।
ਸੂਰਤਗੜ੍ਹ ਦੇ
ਹੂੰ।
ਹੂੰ।
ਸੂਰਤਗੜ੍ਹ ਏਰੀਆ ਤੇ
ਇਹ ਵੀ ਛੋਲਿਆਂ ਦੇ ਵਿੱਚ ਨਾ ਬਾਈ ਜੀ ਇਹ ਹੋਣੀ ਜ਼ਰੂਰੀ ਸੀਗੀ।
ਛੋਲਿਆਂ 'ਚ ਜ਼ਿਆਦਾ ਹੁੰਦੀ ਸੀ।
ਇਹਨੂੰ ਇਹਨੂੰ ਹੋਣੀ ਜ਼ਰੂਰੀ ਸੀ।
ਹਾਂ,
ਇਹਦੇ ਵਿੱਚ ਕੀ ਪਾਣੀ ਬਹੁਤ ਹੁੰਦਾ, ਜਦੋਂ ਐਸ ਰੁੱਤ ਆ ਕੇ ਇਹਨੂੰ ਜਦੋਂ ਵੀ ਛੁਰੀ ਮਾਰਦੇ ਸੀ ਤਾਂ ਇਹਨੂੰ ਜੇ ਪੱਟੀ ਗਈ ਤਾਂ ਉਦੋਂ ਬਾਅਦ ਇਹ ਪਾਣੀ ਦਾ ਕੰਮ ਛੋਲਿਆਂ ਨੂੰ ਕਰਦੀ ਸੀ।
ਠੀਕ ਹੈ। ਹੂੰ ਹੂੰ। ਠੀਕ ਹੈ।
ਇਹ ਉਹਨੇ ਵੀ ਪਾਣੀ ਦਾ ਕੰਮ ਕਰਦੀ ਸੀ, ਇਹ ਚੰਗੀ ਸੀ ਛੋਲਿਆਂ ਖਾਤਰ।
ਥੱਲਿਓਂ ਥੱਲਿਓਂ ਪਾਣੀ
ਕੁਦਰਤ ਵੱਲੋਂ
ਇਹ ਪਹਿਲਾਂ ਤਾਂ
ਖਿੱਚਦੀ ਹੈ ਇਹ।
ਜ਼ਿਆਦਾ ਹੁੰਦੇ।
ਪਾਣੀ ਖਿੱਚ ਲੈਂਦੀ ਸੀ, ਸਟੋਰ ਕਰ ਲਿਆ ਜਿਵੇਂ ਇਹਨੇ,
ਹੂੰ।
ਹਾਂ
ਤੇ ਜਦੋਂ ਸਟੋਰ ਕਰ ਲੈਂਦੇ ਉਦੋਂ ਆਪਣੇ ਜਿਵੇਂ ਜ਼ਿਮੀਂਦਾਰ ਭਰਾ ਨੂੰ ਮਾਰਦੇ, ਜਿਵੇਂ ਐਸ ਐਸ ਰੁੱਤ ਆ ਕੇ ਵਿਹਲੇ ਹੁੰਦੇ ਉਦੋਂ ਛੋਲਿਆਂ 'ਚ ਗੁੱਡੀ ਕੱਢਦੇ, ਇਹਨੂੰ ਮਾਰ ਦਿੰਦੇ, ਫਿਰ ਇਹ ਛੋਲਿਆਂ ਨੂੰ ਪਾਣੀ ਦੇਣ ਦਾ ਕੰਮ ਕਰਦੀ।
ਹਾਂਜੀ ਹਾਂਜੀ। ਹੂੰ। ਠੀਕ ਹੈ।
ਹਾਂ
ਪਿਆਜੀ ਕਾਫੀ ਛੋਲਿਆਂ 'ਚ ਬਹੁਤ ਜ਼ਿਆਦਾ ਹੁੰਦੀ ਸੀ।
ਹਾਂ
ਹਾਂ
ਠੀਕ ਹੈ, ਤੁਹਾਡੀ ਗੱਲ ਸਹੀ ਹੈ।
ਹਾਂ, ਇਹ ਫਿਰ ਛੋਲਿਆਂ ਨੂੰ ਪਾਣੀ ਦੇਣ ਲੱਗ ਜਾਂਦੀ ਸੀ, ਪਹਿਲਾਂ ਖਿੱਚ
ਹਾਂ
ਇਹ ਬਾਈ ਤੁਹਾਡੇ ਬਿਜਾਈ ਕਣਕ ਉਹਦੀ ਮਸ਼ੀਨ ਆਉਂਦੀ ਹੈ ਕਿ ਸੁਪਰ ਸੀਡਰ ਨਾਲ?
ਲੈਂਦੀ ਸੀ ਮਸ਼ੀਨ ਨਾਲ, ਕਿਉਂਕਿ ਨਰਮਾ ਬੀਜਦੇ ਨਾ ਇੱਥੇ,
ਮਸ਼ੀਨ ਦੋਨਾਂ ਨੇ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਨਰਮਾ ਮੂੰਗੀ ਗਵਾਰਾ ਬੀਜਦੇ ਜ਼ਿਆਦਾ ਤਾਂ, ਸੁੱਕੀ ਜ਼ਿਆਦਾ ਬੀਜਦੇ
ਸੁੱਕੀ ਬੀਜਦੇ ਆਂ ਜੀ ਅਸੀਂ।
ਸੁੱਕੀ ਬੀਜ ਕੇ ਪਾਣੀ ਲਾਉਣੇ ਹੋ?
ਹਾਂ। ਉੱਤੇ ਲਾ ਦਿੰਦੇ
ਹਾਂ,
ਠੀਕ ਹੈ,
ਸੁੱਕੀ ਵੀ ਨੇ ਬੀਜਦੇ ਤਾਂ ਰੌਣੀ ਕਰਕੇ ਬੀਜਦੇ ਆ, ਜਦੋਂ ਲੇਟ ਹੋ ਜਾਈਏ ਫਿਰ ਸੁੱਕੀ ਬੀਜ ਦਿੰਦੇ ਆ।
ਠੀਕ ਹੈ ਜੀ।
ਸੁੱਕੀ ਬੀਜਦੇ ਨੇ।
ਆ ਆ ਹਾਂ, ਫਿਰ ਆ ਚੱਕਰ ਆ, ਨਹੀਂ ਤਾਂ ਰੌਣੀ ਕਰਕੇ ਬੀਜਦੇ ਆ।
ਜਦੋਂ ਥੋੜਾ ਨਰਮੇ ਵਾਲਾ ਵੱਢ ਵਿਹਲਾ ਨਾ ਹੋਵੇ ਨਾ,
ਨਹੀਂ, ਇੱਧਰ ਖੇਤੀ ਕੀ ਕੀ ਹੁੰਦੀ ਹੈ ਜੀ?
ਖੇਤੀ ਸਾਰੀ ਹੁੰਦੀ ਹੈ,
ਠੀਕ ਹੈ ਜੀ। ਝੋਨਾ ਵੀ ਲੱਗ ਜਾਂਦਾ ਜੀ ਇੱਧਰ?
ਝੋਨਾ ਝੋਨਾ ਵੀ ਲੱਗ ਜਾਂਦਾ, ਮੂੰਗਫਲੀ ਵੀ ਹੋ ਜਾਂਦੀ ਹੈ ਅਤੇ
ਝੋਨਾ ਵੀ ਲਾਉਂਦੇ ਇੱਥੇ,
ਠੀਕ ਹੈ ਜੀ।
ਮੂੰਗਫਲੀ ਵੀ ਹੋ ਜਾਂਦੀ ਹੈ, ਦੂਜੀ ਮੂੰਗੀ ਹੋ ਗਿਆ, ਗਵਾਰਾ ਹੋ ਗਿਆ, ਸਰ੍ਹੋਂ,
ਤੇ ਮੂੰਗੀ ਹੋ ਗਈ, ਗਵਾਰਾ ਹੋ ਗਿਆ, ਸਰੋਂ ਹੈ, ਉਹ ਖੜੀ ਸਰੋਂ ਸਾਹਮਣੇ,
ਹਾਂ, ਸਰੋਂ ਵੀ ਹੈਗੀ ਹੈ ਜੀ।
ਹੂੰ, ਕੁੱਲ ਚੀਜ਼ ਹੁੰਦੀ ਹੈ।
ਸਾਰੀ ਹੋ ਜਾਂਦੀ ਚੀਜ਼ ਤਾਂ ਇੱਥੇ।
ਘੱਟ ਹੈ
ਠੀਕ ਹੈ ਜੀ।
ਹੂੰ
ਇਸ ਵਾਰ ਸਾਰੀ
ਜਿਵੇਂ ਮੱਕੀ ਮੁੱਕੀ ਵੀ ਹੁਣ ਬੀਜਣ ਲੱਗ ਗਏ ਲੋਕ ਇੱਥੇ ਸਾਡੇ, ਮੱਕੀ ਬੈਟ ਵਾਲੀਆਂ ਮੱਕੀਆਂ ਬੀਜਣ ਲੱਗ ਗਏ ਇੱਥੇ।
ਹਾਂ, ਮੱਕੀਆਂ ਵੀ ਹੋਣ ਲੱਗ ਗਈਆਂ, ਬਾਜਰਾ।
ਬਾਕੀ ਤੁਹਾਡੇ ਇੱਧਰ ਮੱਕੀ ਦਾ ਅਚਾਰ ਚੂਰ ਪਾਉਂਦੇ ਆ ਜੀ?
ਚਾਰ ਨਹੀਂ ਪਾਉਂਦੇ ਜੀ,
ਮੱਕੀ ਦਾ ਅਚਾਰ ਨਹੀਂ ਪਾਉਂਦੇ ਵੇਚਣ ਵਾਸਤੇ,
ਉਹ ਘੱਟ ਆ ਹਜੇ।
ਪਕਾਵੀਂ ਮੱਕੀ ਬੀਜੀਆਂ ਸੀ
ਪਕਾਵੀਂ ਮੱਕੀ
ਠੀਕ ਹੈ। ਵੀ ਜਿਹਦੇ ਪਾਣੀ ਦਾ ਪ੍ਰਬੰਧ ਆ, ਉਹ ਅਚਾਰ ਚੂਰ ਵਾਲੀ ਪਾ ਲੈਂਦਾ ਮਾੜੀ ਮੋਟੀ।
ਇੱਥੇ।
ਸਭ।
ਨਹੀਂ ਫਾਰਮ ਹੈ ਨਹੀਂ ਨਾ,
ਨਹੀਂ, ਇੱਧਰ ਕਰਦੇ
ਫਾਰਮ ਹੈ ਨਹੀਂ?
ਪਸ਼ੂ ਪਸ਼ੂ ਅਸੀਂ ਤਾਂ ਇੰਨਾ ਨਹੀਂ ਕਰਦੇ ਜੀ।
ਹਾਂ,
ਪਸ਼ੂਆਂ ਦੇ ਉਹ ਫਾਰਮ ਨਹੀਂ ਹੈਗੇ ਇੱਧਰ।
ਹਾਂ, ਚਾਰ ਪਾ ਕੇ
ਇੱਧਰੋਂ।
ਨਹੀਂ, ਨਹੀਂ,
ਮੰਨ ਲਓ ਉਹ
ਰੱਖਣ ਵਾਲਾ ਸੂਰ ਹੈ ਨਹੀਂ।
ਚਾਰ ਸਾਡੇ ਏਰੀਏ ਤੇ ਘੱਟ ਹੀ ਪਾਉਂਦੇ ਆ।
ਠੀਕ ਹੈ, ਠੀਕ ਹੈ।
ਉਹ ਮਤਲਬ ਕਿ ਪਕਾਉਣ ਵਾਸਤੇ ਮੱਕੀ ਬੀਜਦੇ ਆ, ਛੱਲੀਆਂ ਪਕਾ ਕੇ ਜਿੱਦਾਂ
ਹਾਂ
ਹਾਂ, ਉਵੇਂ ਮਸ਼ੀਨ ਨਾਲ ਵਢਾਤੀ।
ਵੇਚਦੇ ਆ, ਉਸ ਲਈ ਆ, ਅਚਾਰ ਵਾਲੀ ਨਹੀਂ।
ਹਾਂ
ਠੀਕ ਹੈ ਜੀ।
ਨਹੀਂ, ਆਪਣੇ ਇੱਕ ਤਾਂ Punjab 'ਚ ਕੰਮ ਕੀ ਹੈ ਨਾ ਵੀ ਇੱਕ ਵਾਰੀ ਚਾਰ ਵਾਲੀ ਪਾ ਕੇ ਛੱਡਤੀ, ਉਦੋਂ ਬਾਅਦ ਆਪਣੇ ਵੀ ਜੋਮੀ
ਹੂੰ
ਝੋਨਾ ਬੀਜਦੇ ਆ।
ਨਹੀਂ ਨਹੀਂ ਬਾਪੂ ਜੀ, ਉਹ ਜੋਮੀ ਨਹੀਂ ਬੀਜਦੇ,
ਹਾਂ,
ਹੂੰ ਹੂੰ
ਪੱਠੇ ਪੁੱਠੇ ਨਹੀਂ ਬੀਜ। ਅਸੀਂ ਤਾਂ ਹੁਣ ਜਿਵੇਂ ਜੌਂ ਬੀਜ ਲਈ, ਰੰਜਕਾ ਤੇ ਆ ਬਰਸੀਨਾ ਬਰਸੂਨਾ ਬੀਜਦੇ ਰਹਿੰਦੇ ਆ ਉਹਦੇ ਕਰਕੇ।
ਹੂੰ ਨਹੀਂ, ਸਾਡੇ ਵੀ ਐਂ ਕਰਦੇ ਜੀ, ਅੱਧਾ ਉਹ ਨਾਲ ਕਿਆਰਾ ਦੋ ਕਿਆਰੇ ਬੀਜ ਲੈਂਦੇ ਆ ਵੀ ਜੇ ਚਾਰ ਬਣਨ ਤੋਂ ਪਹਿਲਾਂ ਉਹਦਾ ਵੀ ਟਾਈਮ ਲੱਗਦਾ ਮਹੀਨਾ ਡੂਢ ਮਹੀਨਾ।
ਹਾਂ, ਤੁਸੀਂ ਤਾਂ ਦੋ ਚਾਰ ਕਿਆਰੇ, ਹੁਣ ਆਪਣੇ ਕੋਲੇ ਘਰੇ ਇੱਕ ਤਾਂ ਬਲਦ ਹੈ, ਇੱਕ ਗਾਂ ਹੈ ਤੇ ਇੱਕ ਜਿਵੇਂ ਬੱਚੀ ਹੈ, ਤੇ ਉਹਦੇ ਖਾਤਰ ਵਿੱਘਾ ਪੱਠੇ ਬੀਜੇ ਹੋਏ ਆ, ਇੱਕ
ਹਾਂਜੀ,
ਹੂੰ
ਵਿੱਘਾ ਪੂਰਾ ਪੰਜ ਕਿੱਲਾ।
ਉਹ ਤੁਹਾਨੂੰ ਬਹੁਤ ਰਹਿੰਦੇ ਸੀ।
ਖੁੱਲ੍ਹਾ ਡੁੱਲਾ ਕੰਮ ਆ।
ਹਾਂ, ਖੁੱਲ੍ਹਾ ਉਹ ਵੱਧ ਬੀਜਦੇ ਆ,
ਹੂੰ
ਠੀਕ ਹੈ, ਠੀਕ ਹੈ।
ਕਿਰਸ ਨਹੀਂ ਨਾ ਕਰਦੇ ਅਸੀਂ।
ਚਾਰ ਪਾਉਣ ਦੀ ਲੋੜ ਹੀ ਨਹੀਂ ਪੈਂਦੀ।
ਚਾਰ ਪਾਉਣ ਦੀ ਲੋੜ ਨਹੀਂ ਪੈਂਦੀ ਹੋਵੇ।
ਇਹ ਇਸ ਟਾਈਮ ਕਿੱਲਤ ਹੁੰਦੀ ਹੈ ਹਰੇ ਦੀ, ਇਸ ਟਾਈਮ ਘੱਟ ਹੁੰਦਾ।
ਹੂੰ
ਤੇ ਇੱਕ ਵਾਰ ਜਿਹੜਾ ਵੱਢਿਆ ਗਿਆ ਤਾਂ ਉਹਨੇ ਜਾ ਕੇ ਮਹੀਨੇ ਡੇਢ ਮਹੀਨੇ ਬਾਅਦ ਤਿਆਰ ਹੋਣਾ ਵਾਪਸ।
ਹਾਂ, ਹੁਣ ਠੰਡ ਦਾ ਕਰਕੇ ਹੁੰਦੇ ਇੰਨਾ ਛੇਤੀ ਉੱਠਦੇ ਨਹੀਂ, ਉਵੇਂ ਹੀ ਖੜੇ ਰਹਿੰਦੇ ਆ।
ਉਹ ਹੀ ਖੜੇ ਰਹਿੰਦੇ।
ਹੂੰ ਠੀਕ ਆ।
ਤੇ ਬਾਕੀ ਅਸੀਂ ਬਾਹਣ ਵਿਹਲਾ ਨਹੀਂ ਰੱਖਦੇ।
ਸ਼ਾਬਾਸ਼ ਵੀ ਰਾਜਪਾਲ।
ਠੀਕ ਠੀਕ।
ਆ ਸਾਡੇ ਰਾਜਪਾਲ ਦਾ ਤੇ ਸਾਡੇ ਸਾਧੂ ਸਾਧੂ ਨੂੰ ਕੋਚ ਬਣਾ ਦੇ ਬਈ ਇੱਕ।
ਇੰਦਰ ਬਣਾ ਦੇ ਦੋਨੇ ਸਾਡੂਆਂ ਦਾ।
ਲੈ ਸਾਡੇ ਸਾਧੂ ਸਾਧੂ ਦਾ ਕੋਚ
ਇਹ
ਆਹ ਦੋਨੇ ਸਾਡੂ ਸਾਡੂ ਹੈ,
ਬਣਾ ਦੇ।
ਇਹ ਰਾਜਪਾਲ ਆ ਤੇ ਖਾਨ
ਚੱਲਦੇ ਆ, ਨਮਾਜ਼ ਪੜ੍ਹਦੇ ਆ
ਵੇਖ
ਸਾਹਿਬ ਆ।
ਜਾ ਕੇ।
ਲਓ ਵੇਖ ਲਓ ਵੇਖ ਲਓ।
ਠੀਕ ਹੈ ਸਰਦਾਰ ਜੀ, ਚੱਲਦੇ ਆ, ਨਮਾਜ਼ ਦਾ ਟਾਈਮ ਹੋ ਗਿਆ,
ਓਕੇ ਜੀ, ਓਕੇ।
ਓਕੇ ਜੀ, ਠੀਕ ਆ ਜੀ।
ਰੱਬ ਦਾ ਨਾਂ ਲੈਣੇ।
ਨਮਾਜ਼ ਪੜ੍ਹਨੀ ਜ਼ਰੂਰੀ ਆ, ਉਹ ਜ਼ਰੂਰ ਪਹਿਲ ਤੇ ਆਧਾਰ ਤੇ। ਠੀਕ ਆ ਜੀ।
ਇਹ ਇੱਧਰ ਕਿੱਧਰ ਜਾਣਗੇ ਜੀ?
ਇਹ
ਇਹ ਉਹ ਟਾਹਣੀ ਰਹਿ ਗਈ
ਇਹਨਾਂ ਦਾ ਉੱਥੇ ਘਰ
ਉਹ ਟਾਹਣੀ ਆ ਸਾਹਮਣੇ ਇਹਨਾਂ ਦੇ।
ਉਹ ਘਰ ਵਾ ਇਹਨਾਂ ਦਾ।
ਇਹਦੀ, ਉਹ ਟਾਹਣੀ ਸਾਹਮਣੇ ਟਾਹਣੀ ਉਹਦੀ ਰਹਿ ਗਈ, ਆਪਣੇ ਖੇਤ ਦੇ ਪੜੋਸੀ ਇੱਕ,
ਠੀਕ ਹੈ ਜੀ, ਠੀਕ ਹੈ।
ਚਲੋ ਜੀ।
ਇਹਨੇ ਸਾਡੂ ਬਣਾਇਆ ਹੋਇਆ ਇਹਨੂੰ।
ਅੱਛਾ, ਇਹ ਸਾਡੂ ਦਾ
ਰਾਜਪਾਲ
ਹਾਂ,
ਉਹ ਇੱਕ ਪਿੰਡ ਗਿਆ ਮੰਗੇ ਬਾਰੇ ਹੋਣੇ ਆ ਕਿਤੇ, ਮਾੜਾ ਮੋਟਾ ਹੋਣਾ ਕਨੈਕਸ਼ਨ। ਠੀਕ ਆ ਵੀ ਆ ਗਿਆ।
ਉਹ ਕੀ ਕਹਿੰਦੇ ਬਗਲੇ ਆ।
ਬਗਲੇ ਬਗਲੇ ਤੁਰਾ ਤੁਰਾ, ਉਹ ਕਾਲੀਆਂ ਤੁਰਾਂ ਜੀ ਉਹ।
ਤੁਰਾਂ ਕਹਿੰਦੇ ਉਹਨਾਂ ਨੂੰ ਆ, ਬਗਲੇ ਤਾਂ ਆ ਫਿਰਦੇ ਉਰੇ ਹਨਾ।
ਹਾਂ
ਫੁੰਗ ਬਹੁਤ ਬੜੀ ਮਾਰ ਦਿੰਦਾ ਥੱਲੇ ਨੂੰ
ਹਾਂ, ਇੱਥੇ ਹੀ ਰਹਿੰਦੇ ਆ ਵੈਸੇ, ਟਰਾਂਸਮੀਟਰ ਦੇ ਉੱਤੇ ਬੈਠੇ ਰਹਿੰਦੇ ਆ।
ਹਾਂ ਹਾਂ,
ਟਰਾਂਸਫਾਰਮਰ ਤੇ।
ਹਾਂ, ਇੱਥੇ ਉੱਠ ਕੇ ਇੱਥੇ ਬਹਿ ਜਾਣਗੇ।
ਠੀਕ ਹੈ, ਠੀਕ ਹੈ।
ਹੂੰ
ਆਈ
ਨਹੀਂ ਬਾਈ, ਮੋਟਰ ਇੱਧਰ ਸਾਢੇ ਸੱਤ ਦੀਆਂ ਕਿ ਦਸ ਦੀਆਂ ਵੱਧ ਹੈ?
ਪੰਦਰਾਂ ਦੀ,
ਪੰਦਰਾਂ ਦੀਆਂ।
ਪੰਦਰਾਂ
ਪੰਦਰਾਂ ਦੀ ਸੱਤ ਦੀ ਵੈਸੇ।
ਪੰਦਰਾਂ ਦੀਆਂ।
ਜਿਹੜੀ ਪੰਦਰਾਂ ਦੀ ਮੋਟਰ ਆ ਉਹ ਚਾਰ ਇੰਚੀ ਪ੍ਰੈਸ਼ਰ ਕੱਢਦੀ ਹੈ, ਜਿਹੜੀ ਸੱਤ ਦੀ ਮੋਟਰ ਆ ਉਹ ਤਿੰਨ ਇੰਚੀ
ਹੂੰ
ਉਹ ਆਪਣੇ ਪਾਈ ਹੈ ਨਾ, ਉਹ ਪੰਦਰਾਂ ਦੀ ਹੈ
ਫੁੱਲ ਕੱਢਦੀ
ਜਿਵੇਂ ਸਾਡੇ ਸਾਢੇ ਸੱਤ ਦੀਆਂ ਉਹ ਚਾਰ ਇੰਚੀ ਪਾਣੀ ਫੁੱਲ ਕੱਢ ਦੀਆਂ।
ਪਰਲੀ।
ਹੈ।
ਉਹ ਪੰਦਰਾਂ ਦੀ ਹੈ ਪਰਲੀ ਮੋਟਰ, ਜਿਹੜੀ ਪਰਲੀ ਮੋਟਰ ਲੱਗੀ ਹੈ ਨਾ।
ਹਾਂ, ਉਹ ਸਾਹਮਣੇ ਉਹ ਟਰਾਂਸ ਉਹਦੇ ਕੋਲ ਲੱਗੀ ਆ।
ਹਾਂ ਹਾਂ, ਉਹ ਪੰਦਰਾਂ ਦੀ ਹੈ, ਆਹ ਸੱਤ ਦੀ ਹੈ।
ਠੀਕ ਹੈ, ਠੀਕ ਹੈ। ਇਹ ਦੋਨੇ ਟਰਾਂਸਫਾਰਮਰ ਇੱਕ ਤੋਂ ਚੱਲਦੀਆਂ ਇਹ
ਨਾ ਨਾ, ਹਾਂ, ਇੱਕ ਤੋਂ ਹੀ ਚੱਲਦੀ ਹੈ ਇਹਦਾ ਤੇ।
ਵੀ ਟਰਾਂਸਫਾਰਮਰ ਵੱਡਾ ਹੈ।
ਹਾਂ, ਟਰਾਂਸਮੀਟਰ ਵੱਡਾ ਹੈ ਉਹਦਾ, ਜਿਵੇਂ ਸਟਾਰਟਰ ਹੈ ਜਿਹੜਾ ਵੱਡਾ ਲੱਗਿਆ।
ਹਾਂ ਹਾਂ, ਉਹ ਦੋਨੇ ਮੋਟਰ ਚਲਾਈ ਜਾਂਦਾ।
ਠੀਕ ਹੈ, ਤੇ ਇਹ ਹਾਂ, ਇਹ ਤੇ ਛੋਟਾ ਲੱਗਿਆ ਹੈਗਾ।
ਠੀਕ ਹੈ, ਠੀਕ ਹੈ।
ਬੋਲਦੀ ਸੱਤਰ ਤੇ ਵਾਟਰ ਲੈਵਲ ਤੇ ਆਪਣੇ ਕਿਹੜਾ
ਰਾਜਪਾਲ, ਕਿੰਨੀਆਂ ਪਾਈਪਾਂ ਪਾਈਆਂ ਆਪਣੇ
ਕਿੱਥੇ?
ਬੋਰ ਚ?
ਅੱਸੀ ਦੀ ਹੈਗਾ,
ਦਸ ਹੈ ਕਿ ਕਿੰਨੀਆਂ?
ਦਸ
ਦਸ।
ਦਸ ਪਾਈਪਾਂ।
ਦਸ, ਹਾਂ, ਦਸ ਪਾਈਪਾਂ, ਦਸ ਪਾਈਪਾਂ ਤੋਂ ਥੱਲੇ ਮੋਟਰ ਵਾਲੀ ਆ ਗਈ।
ਸੱਤਰ ਤੋਂ ਲੈ ਕੇ ਅੱਸੀ ਤਾਈਂ ਵਾਟਰ ਲੈਵਲ ਹੈ ਇੱਥੇ, ਤਾਂ ਕਰਕੇ ਥੋੜੀ ਮੋਟਰ ਵੱਡੀ ਚੱਲਦੀ ਹੈ।
ਹੂੰ,
ਠੀਕ ਹੈ ਜੀ, ਠੀਕ ਹੈ।
ਆਪਣੇ Punjab ਵਿੱਚ ਤਾਂ ਕਈ ਥਾਂ ਤਾਂ ਪੰਜ ਪੰਜ ਫੁੱਟ ਤੇ ਹੀ ਆ, ਦਸ ਦਸ ਫੁੱਟ ਤੇ ਆ, ਹਾਂ ਤੀਹ ਫੁੱਟ ਤੇ ਆ।
ਹਾਂ, ਆਈ ਹੈ ਜੀ।
ਆ ਪਿਆਜੀ ਪੱਟ ਕੇ ਲਿਆ, ਆ ਵੱਡੀ ਸਾਰੀ ਪਿਆਜੀ ਤੋਂ ਆਖਰੀ ਆ ਪੱਟ ਕੇ ਲਿਆ।
ਆਹ ਖੜੀ ਉੱਤੇ ਖੜੀ।
ਉਹ ਪੱਟ ਲੈਂਦੇ, ਖੜ ਜਾ ਮੈਨੂੰ
ਲਿਆਓ ਨਾ।
ਲੰਘ ਲੈਣ ਚਾਹੀ ਧਿਆਨ ਨਾਲ,
ਤਫਾ ਦੇਂਦੇ
ਚਲੋ ਜੀ, ਚਲੋ।
ਰਾਹ ਖਰਾਬ ਜਾ ਹੋਇਆ ਪਿਆ।
ਬਸ। ਆਹ
ਆ
ਆ ਆ ਪਿਆਜੀ ਨੇੜੇ
ਇਹ ਕੀ ਚੀਜ਼ ਹੈ ਜੀ?
ਇਹਨੂੰ ਕਹਿੰਦੇ
ਇਹ ਪਿਆਜ,
ਪਿਆਜੀ ਹੈ।
ਇਹਨੂੰ ਇਹਨੂੰ ਕਹਿੰਦੇ ਪਿਆਜੀ।
ਆ ਵੇਖੋ ਇਹ ਚ ਨਾ ਹਾਏ
ਪਾਣੀ ਬਹੁਤ ਹੁੰਦਾ ਇਹਦੇ ਵਿੱਚ, ਤੇ ਇਹ ਜ਼ਿਆਦਾਤਰ ਜਿਹੜੀ ਆ ਛੋਲਿਆਂ ਦੇ ਵਾਹਣ ਦੇ ਵਿੱਚ, ਮਾਰੂ ਛੋਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਸੀ।
ਇਹਨੂੰ ਇਹਨੂੰ ਪੁਰਾਣੇ ਪੁਰਾਣੇ ਜਿਵੇਂ ਬਜ਼ੁਰਗ ਨਾ ਆਪਣੇ ਜਿਵੇਂ ਦੱਦ ਨਹੀਂ ਹੋ ਜਾਂਦੀ ਦੱਦ,
ਭੋਗਣਾ
ਹਾਂਜੀ,
ਹਾਂਜੀ ਹਾਂਜੀ,
ਦੱਦ ਦੇ ਉੱਤੇ ਹੀ ਮਲਦੇ ਹੁੰਦੇ ਸੀ।
ਠੀਕ ਆ।
ਠੀਕ ਹੈ ਜੀ।
ਜਿਵੇਂ ਛੋਟੇ ਛੋਟੇ ਦੱਦਾਂ ਹੀ ਹੋ ਜਾਂਦੀਆਂ, ਚਿੱਟੀ ਜਿਹੀਆਂ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਚਿੱਟੇ ਜਿਹੇ ਹੋ ਜਾਂਦੇ ਆ ਨਾ ਮੂੰਹ ਤੇ, ਉਹਦੇ
ਹੂੰ
ਹਾਂ, ਜਾਂ ਇਹਨੂੰ ਮਸਲ ਲਓ, ਇਹਦੇ ਨਾਲ ਠੀਕ ਵੀ ਹੁੰਦੇ ਆ।
ਉੱਤੇ ਜਿਵੇਂ ਦਾ ਪਾਣੀ ਕਰਕੇ ਰਗੜ ਲਏ ਲਾ ਲਓ, ਸਹੀ ਹੋ ਜਾਂਦਾ।
ਠੀਕ ਠੀਕ ਹੈ।
ਇਹ ਛੋਲਿਆਂ 'ਚ ਬਹੁਤ ਹੁੰਦੀ ਸੀ, ਹੁਣ ਤਾਂ ਬਹੁਤ ਘੱਟ ਗਈ ਇਹ।
ਹਾਂ, ਇਹ ਕੰਮ ਕਰਦੀ ਆ ਇਹ।
ਓਕੇ ਰਿਪੋਰਟਾਂ। ਠੀਕ ਹੈ।
ਆਹ ਜਾਲੀ ਵਾਲਾ ਕੰਮ ਵਧੀਆ ਕਰਿਆ ਜੀ।
ਹੂੰ।
ਇਹ ਜਾਲੀ ਜਾਲੀ ਬਿਨਾਂ ਮਨਜ਼ੂਰ ਨਹੀਂ, ਇਹਦੀ
ਜਾਨਵਰ ਜੁਨਵਰ ਜਿਵੇਂ
ਪਸ਼ੂ
ਸਬਸਿਡੀ ਨਹੀਂ ਆਉਂਦੀ।
ਕੁੱਤੇ ਕਾਤੇ ਆ,
ਮਨਜ਼ੂਰੀ ਨਹੀਂ ਹੁੰਦੀ?
ਜਾਨਵਰ ਵੀ ਨਹੀਂ, ਕਈ ਵਾਰੀ ਕੋਈ ਬੱਚਾ
ਨਹੀਂ, ਇਹਦੀ
ਡਿੱਗੀ ਨਹੀਂ ਪਾਸ ਹੁੰਦੀ।
ਹੋ ਹੂੰ
ਸਬਸਿਡੀ ਨਹੀਂ ਆਉਂਦੀ, ਜਿਵੇਂ ਡੱਗੀ ਡੱਗੀ ਪਾਸ ਨਹੀਂ ਹੁੰਦੀ ਆ ਜਾਲੀ ਲਾਏ ਬਿਨਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੂੰ ਹੂੰ।
ਕਿਉਂ ਫਿਰ ਕੁੱਤੇ ਬਿੱਲੇ ਜਿਵੇਂ ਫਿਰ
ਹਾਂ,
ਫਿਰ ਇਹਦਾ ਕੀ
ਤੁਰਦੇ ਆ ਤਾਂ
ਕੋਈ ਵੀ ਜਾਨਵਰ ਡਿੱਗ ਸਕਦਾ।
ਹੋਣਾ ਵੀ
ਨਾਲੇ ਵੱਡੀ ਆ,
ਹਾਂ
ਨਹੀਂ, ਚਲੋ ਜਾਨਵਰ ਤਾਂ ਉਹ ਜਾਨਵਰ ਤਾਂ ਡਿੱਗਣ ਦੀ ਵੱਖ ਦੀ ਗੱਲ ਹੈ, ਵੀ ਸਰਕਾਰ ਦਾ ਸਰਕਾਰ ਦਾ ਹਿਸਾਬ ਕਰਨਾ।
ਪਾਣੀ ਸੇਫਟੀ ਜ਼ਰੂਰੀ ਆ, ਜਾਨਵਰ ਆ ਕੋਈ ਬੱਚਾ ਕੋਈ ਹੋਰ ਆ। ਹੂੰ ਹੂੰ
ਅੱਜ ਕੱਲ੍ਹ ਕਿਉਂ ਰੇਹਾਂ ਸਪਰੇਅ ਵਾਲੀ ਕਣਕ ਖਾਂਦੇ ਬੰਦਾ ਗੁੱਸੇ ਬਹੁਤ ਛੇਤੀ ਹੁੰਦਾ, ਹੁਣ ਕਿਉਂ ਢਾਣੀਆਂ ਦਾ ਕੰਮ ਨੇੜੇ ਹੈ,
ਹਾਂ,
ਹੂੰ
ਕੋਈ ਪਤਾ ਨਹੀਂ ਕਦੋਂ ਆ ਕੇ ਜਾਨਵਰ
ਤਾਂ ਉਹਦੇ ਕਰਕੇ ਉਹਦੇ ਕਰਕੇ ਕੋਈ ਬੰਦਾ ਬੁੜੀ ਡਿੱਗ ਕੇ ਮਰਦਾ ਜਾਂ ਆਤਮ ਹੱਤਿਆ ਕਰਦਾ, ਤਾਂ ਉਹ ਵੀ ਮਤਲਬ ਖੇਤ ਦੇ ਮਾਲਕ ਨੂੰ ਕੋਈ
ਹੂੰ। ਸੇਫਟੀ ਤਾਂ
ਹੈ ਵੀ ਇਹ
ਹਾਂ
ਵੀ ਮਾਲਕ ਤਾਂ ਐਂ ਕਹਿ ਸਕਦਾ ਮੈਂ ਤਾਂ ਜਾਲੀ ਲਾ ਰੱਖੀ ਆ।
ਸਾਢੇ ਬਾਈ ਫੁੱਟ,
ਵੀ ਹਾਂ ਵਿਭਾਗ ਨੂੰ ਕਹਿ ਸਕਦਾ, ਵਿਭਾਗ ਵੀ ਆਹੀ ਗੱਲ ਕਹੂਗਾ ਵੀ ਜਾਲੀ ਲੱਗੀ ਹੋਈ ਹੈ।
ਤੇਈ ਫੁੱਟ ਡੂੰਘੀ ਹੈ। ਹੈ
ਤੇਈ ਫੁੱਟ, ਠੀਕ ਆ,
ਆਹੋ, ਤਾਂ ਡੂੰਘੀ ਬਹੁਤ ਜ਼ਿਆਦਾ ਵਾ ਨਾ।
ਇਹਦੇ ਕਰਕੇ ਫਿਰ ਅੱਜ ਮੈਂ ਪੌੜੀਆਂ ਵਿੱਚ ਲਾਈਆਂ ਨੇ,
ਪੌੜੀਆਂ ਥੱਲੇ ਤੱਕ ਆਏ।
ਹੂੰ ਹੂੰ ਹੂੰ।
ਇਹ ਤਾਂ ਥੱਲੇ ਤਾਂ ਹੀ ਲਵਾਉਂਦੇ ਆ ਉਹ, ਫੇਰ ਹੀ ਪਾਸ ਹੁੰਦੀ ਹੈ।
ਥੱਲੇ ਤੱਕ ਸੇਫਟੀ ਆ ਵੀ ਕੱਲ੍ਹ ਨੂੰ ਕੋਈ।
ਹਾਂ
ਕੋਈ ਅਣਜਾਣ ਆ ਕੇ ਡਿੱਗ ਪੈਂਦਾ, ਬਾਅਦ ਚ ਉਹਨੂੰ ਗਲਤੀ ਮਹਿਸੂਸ ਹੋਈ ਤਾਂ ਪੌੜੀਆਂ ਥਾਣੀ ਬਾਹਰ ਨਿਕਲ।
ਹੂੰ।
ਠੀਕ ਹੈ ਜੀ।
ਉਵੇਂ ਤੱਕ।
ਪੂਰਾ ਪ੍ਰਬੰਧ ਕਾਨੂੰਨ ਮੁਤਾਬਕ, ਲਾ ਮੁਤਾਬਕ ਕੀਤਾ ਵਾ।
ਹਾਂ ਹਾਂ ਹਾਂਜੀ।
ਸਟੇ ਸਟੇ ਵਾਲਾ ਕੰਮ ਨਹੀਂ ਹੈ ਕਿ ਉਂਝ ਹੀ ਬਸ ਕੰਮ ਕਰਤਾ।
ਨਹੀਂ, ਹੁਣ ਇਹ ਪਾਣੀ ਕਿੰਨੇ ਟਾਈਮ ਚੱਲੀ ਜਾਊ ਜਿਹੜਾ ਤੂੰ ਛੱਡਿਆ ਉੱਥੋਂ?
ਹੂੰ।
ਹੋ ਗਏ
ਉਹ ਪਾਈਪ ਤਾਂ ਹੀ
ਇਹ ਤਾਂ ਬਾਬਾ
ਉਹ ਬਸ ਉਹ ਮੋਗੇ ਤਾਂ
ਚੱਲੂਗਾ।
ਮੋਗੀ ਤਾਂ ਹੀ ਆ, ਪੈਪ ਤਾਂ ਹੀ ਆ ਗਏ, ਭਮੀਰੀ ਬਣਨ ਲੱਗ
ਹੀ ਆ,
ਉਹ ਜਿੱਥੇ ਪਾਈਪ ਨਹੀਂ
ਗਈ ਉਧਰ।
ਉਹ ਮੋਗੀ ਤਾਂ ਹੀ ਆ ਨਾ, ਉੱਥੇ ਤਾਂ ਹੀ ਆ।
ਦੀਦੀ ਵਾਈਟ ਆ, ਉਹ ਵੇਖੋ ਉੱਥੇ ਭਮੀਰੀ ਜੀ ਬਣਦੀ ਪਈ ਜਿੱਥੋਂ ਪਾਣੀ ਬਾਹਰ ਜਾ ਰਿਹਾ।
ਬਸ ਉੱਥੋਂ ਤੱਕ ਲੱਗ ਜੂਗਾ ਖੇਤ 'ਚ।
ਹਾਂ
ਬਸ ਤਿੰਨ ਆ ਦੋ ਤਿੰਨ ਕਿਆਰੇ ਰਹਿ ਗਏ ਆ, ਲੱਗ ਜਾਣਗੇ ਆਪਣੇ ਉਹ ਪਰ।
ਅੱਧੀ ਇਹਦਾ ਕਹਿਣ ਦਾ ਭਾਵ
ਠੀਕ ਆ, ਠੀਕ ਆ।
ਵੀ ਅੱਧੀ ਡੱਗੀ ਤਾਂ ਆਪਾਂ ਨੂੰ ਕੋਈ ਖਰਚਾ ਕਰਨ ਦੀ ਲੋੜ ਨਹੀਂ ਜੀ, ਇਹਦੇ ਕੋਈ ਖਰਚਾ ਨਹੀਂ ਲੱਗਦਾ, ਕੋਈ ਡੀਜ਼ਲ ਵਗੈਰਾ ਕੁਛ ਨਹੀਂ।
ਹੂੰ ਹੂੰ ਹੂੰ।
ਨਹੀਂ, ਪੈਪ ਇਹਦੇ ਤੂੰ ਡੂੰਘੀ ਨਹੀਂ ਕਰੀ ਹੋਈ ਜੀ?
ਡੱਗੀ ਡੂੰਘੀ ਆ, ਡੱਗੀ ਆਪਣੇ ਇਹ ਵੀਹ ਬਾਈ ਫੁੱਟ ਡੂੰਘੀ ਆ। ਉਦੋਂ ਬਾਅਦ ਕੀ ਟਰੈਕਟਰ ਇੱਥੇ ਪੱਖਾ ਜੋੜ ਕੇ ਨਾ ਕਰ, ਉਦੋਂ ਬਾਅਦ ਪੱਖੇ ਨਾਲ ਚੱਕ ਲੈਂਦੇ ਆ,
ਹਾਂ, ਵੀ ਪੱਖੇ ਨਾਲ ਚੱਕ ਲੈਣੇ ਹੋ ਵੀ ਕਿ ਉਹ ਪੈਪ ਦੇ ਲੈਵਲ ਤੱਕ ਉਹ ਪਾਣੀ ਉਹਨਾਂ ਕੱਢ ਦਿੰਦੀ ਆ।
ਹਾਂ ਡੀਜ਼ਲ ਨਹੀਂ ਬਲਦਾ।
ਉਹ ਨਾ ਕਰ ਦਿੰਦੀ ਹੈ, ਡੀਜ਼ਲ ਨਹੀਂ ਬਲਦਾ ਉਹਨਾਂ।
ਠੀਕ ਆ, ਠੀਕ ਆ।
ਤੜਕੇ ਤੜਕੇ ਮੋਟਰਾਂ ਆਉਣਗੀਆਂ।
ਬਸ ਉਹ ਮੋਟਰ ਫੇਰ ਇਹ ਚੱਲੀ ਜਾਣਗੀਆਂ।
ਆ ਇੱਥੋਂ ਤੱਕ ਪਾਈਪ ਪੱਕਾ ਫਿੱਟ ਕਰ ਛੱਡਿਆ,
ਹਾਂ ਇਹਦੇ ਵਿੱਚ ਚੱਲੀ ਜਾਣੀ।
ਹੂੰ।
ਜਦੋਂ ਇਹਨਾਂ ਨੇ ਚੁੱਕਣਾ ਵਾ ਇੱਥੋਂ ਲਾ ਕੇ ਤੇ
ਇੱਥੇ ਟਰੈਕਟਰ ਲਾ ਦਿੰਦੇ ਆ
ਇੱਥੇ
ਇਹਦਾ ਕਨੈਕਸ਼ਨ
ਬਸ।
ਟਰੈਕਟਰ ਲਾਇਆ, ਪੱਖਾ ਲਾਇਆ ਤੇ ਪਾਣੀ
ਜੋੜ,
ਇਹ ਤਾਂ
ਇੱਧਰ
ਇੱਥੋਂ ਜੋੜ ਕੇ ਤੇ ਉੱਧਰ।
ਐਮਰਜੈਂਸੀ ਵਾਲੀ ਗੱਲ ਆ ਲਈ, ਜਦੋਂ ਐਮਰਜੈਂਸੀ ਹੈ ਜਦੋਂ
ਇਹਦਾ ਆਹ ਪੈਪ ਤਾਂ
ਹਾਂਜੀ ਹਾਂਜੀ।
ਚੱਕ ਕੇ ਲਾਉਣਾ ਹੀ ਹੈ, ਉਦੋਂ ਵਾਸਤੇ ਹੈ ਉਹ।
ਐਮਰਜੈਂਸੀ ਖਾਤਰ ਹੈ
ਐਮਰਜੈਂਸੀ ਚਲਾਉਂਦੇ ਆ, ਬਾਕੀ ਇੱਕ ਦੋ ਵਾਰੀ ਪੱਖਾ
ਵੀ ਹੁਣ
ਉਹ ਤਾਂ ਲੋੜ ਪੈਂਦੀ ਨਹੀਂ ਹੋਣੀ ਟਰੈਕਟਰ ਦੀ
ਹਾਂ ਹਾਂ
ਵੀ
ਇੰਨੀ ਜੀ।
ਉਵੇਂ ਨਹੀਂ ਪੈਂਦੀ ਉਵੇਂ।
ਹੁਣ ਲਾਈਟ ਜਿਵੇਂ ਸਵੇਰ ਪੰਜ ਵਜੇ ਆਉਂਦੀ ਹੈ, ਵੀ ਸਵੇਰ ਪੰਜ ਵਜੇ ਲਾਈਟ ਆਉਂਦੀ ਹੈ, ਸਵੇਰ ਪੰਜ ਵਜੇ ਤਾਂ ਬੰਦੇ ਦਾ ਹੱਥ ਬਾਹਰ ਨਿਕਲਦਾ ਨਹੀਂ, ਉਦੋਂ ਮੋਟਰਾਂ ਕੀ ਕਰਦੀਆਂ ਪਾਣੀ ਇਹਦੇ ਵਿੱਚ ਸਟੋਰ ਕਰ ਦਿੰਦੀਆਂ।
ਹਾਂਜੀ ਹਾਂਜੀ। ਹਾਂ ਬਈ, ਇਹ ਲੱਗਿਆ ਆਪੇ ਚੱਲੀ ਜਾਂਦੀਆਂ।
ਜਦੋਂ ਧੁੱਪ ਹਾਂ ਜਦੋਂ ਧੁੱਪ ਚੜ੍ਹ ਜਾਂਦੀ ਹੈ ਉਦੋਂ ਇਹ ਆਰਾਮ ਨਾਲ ਹੀ ਆ ਕੇ ਇਕੱਲਾ ਜਣਾ ਖੋਲ ਕੇ ਲਾ ਲੈਂਦਾ।
ਤੇ ਇੱਕ ਹੋਰ ਹੈ, ਜਿਵੇਂ ਇਹਨੂੰ ਅੱਜ ਪਾਣੀ ਲਾਉਂਦੇ ਆ ਨਾ, ਠੀਕ ਹੈ, ਤੇ ਜਿਵੇਂ ਡਿੱਗੀ ਭਰੀ ਆ ਫੁੱਲ ਫੁੱਲ ਭਰੀ ਆ, ਫੱਟੀ ਲਾ ਦਿੰਦੇ ਆ।
ਹੂੰ ਹੂੰ।
ਜਦੋਂ ਇੱਥੇ ਤੱਕ ਪਾਣੀ ਆ ਗਿਆ, ਫੱਟੀ ਚੱਕੀ ਤੇ ਦੋ ਕਿੱਲੇ ਪਾਣੀ ਆਰਾਮ ਨਾਲ ਲਾ ਦਿੰਦੀ ਇੱਧਰ।
ਜਦੋਂ ਡੱਗ ਭਰ ਜਾਂਦਾ।
ਹਾਂ, ਦੋ ਕਿੱਲੇ ਪਾਣੀ, ਕੋਈ ਡੀਜ਼ਲ ਲੈਣ ਦੀ ਕੋਈ ਲੋੜ ਨਹੀਂ ਟਰੈਕਟਰ ਨੂੰ।
ਠੀਕ। ਹਾਂ, ਠੀਕ ਹੈ, ਠੀਕ ਹੈ, ਠੀਕ ਆ।
ਚਲਾਉਂਦੀ ਉਹ।
ਸਾਰਾ ਮਤਲਬ ਪੂਰੀ ਵਿਉਂਤਬੰਦੀ ਨਾਲ ਕੰਮ ਆ,
ਇੱਧਰ ਦੀ ਪਾਣੀ ਆ ਸਾਰਾ ਲੱਗ ਜਾਂਦਾ ਹੈ।
ਠੀਕ ਹੈ ਜੀ।
ਦੋ ਢਾਈ ਤਿੰਨ ਕਿੱਲੇ ਪਾਣੀ ਲਾ ਦਿੰਦੀ ਹੈ ਆਰਾਮ ਨਾਲ।
ਵਿਉਂਤਬੰਦੀ ਨਾਲ ਕੰਮ ਹੋਇਆ ਵਾ ਪੂਰਾ ਪ੍ਰੋਪਰ।
ਉਹ ਲੀਕ ਹੈਗਾ, ਆਹ ਲਾਉਣਾ ਹੁਣ ਦੁਬਾਰੇ ਨੱਕਾ ਸਹੀ ਹੈ।
ਜਿਵੇਂ ਬਾਪੂ ਹੋਰੀ ਉੱਨੀ ਸੌ ਆਪਾਂ ਕਿੰਨੇ ਚੁਰਾਸੀ ਚ ਤਿਰਾਸੀ।
ਚੁਰਾਸੀ ਚ ਆਏ ਸੀ।
ਹਾਂਜੀ, ਇਹਨਾਂ ਬਾਰੇ ਵੀ ਕਰ ਗੱਲ ਜਾਂ ਮੈਂ ਪੁੱਛਾਂ, ਕਿਉਂਕਿ ਮੈਨੂੰ ਥੋੜ੍ਹੇ ਯਾਦ ਵੀ ਹੈ ਨਾ।
ਚਾ ਪੁੱਛੋ ਜੀ।
ਹਾਂਜੀ,
ਹਾਂਜੀ, ਤੁਸੀਂ ਇਹ ਦੱਸੋ ਵੀ ਤੁਸੀਂ ਇੱਥੇ ਪਹਿਲਾਂ ਤੋਂ ਤੁਹਾਡੇ ਬੈਕਗਰਾਉਂਡ ਕੀ ਆ, ਤੁਸੀਂ ਕਿੱਥੇ ਰਹਿੰਦੇ ਸੀ ਪਹਿਲਾਂ?
ਪੁੱਛੋ ਜੀ।
ਪੁੱਛੋ ਕਲਾਂ।
ਹੂੰ, ਪੁੱਛੋ ਕਰਾਂ।
ਤੇ ਤੁਹਾਡਾ ਇੱਥੇ ਆਉਣ ਦਾ ਕਾਰਨ ਕੀ ਬਣਿਆ Rajasthan?
ਇੱਥੇ ਜੀ ਵਾਹਣ ਆਪਣਾ ਛਾਉਣੀ 'ਚ ਆ ਗਿਆ ਸੀ, ਉਹਦੇ ਕਾਰਨ ਫਿਰ ਇੱਥੇ ਸੋਹ ਸਿਆਣ ਸੀਗੀ ਰਿਸ਼ਤੇਦਾਰ, ਉਹਨਾਂ ਨੇ ਵਾਹਣ ਦਵਾਤਾ, ਫਿਰ ਇੱਥੇ ਆ ਕੇ ਲਿਆ ਚੁਰਾਸੀ 'ਚ।
ਠੀਕ ਆ। ਹੂੰ ਹੂੰ ਠੀਕ। ਤੇ ਜਦੋਂ ਤੁਸੀਂ ਚੁਰਾਸੀ ਦੇ ਵਿੱਚ ਇੱਥੇ ਆਏ ਹੋ ਤਾਂ ਉਦੋਂ ਇੱਥੇ ਕਿੱਦਾਂ ਦਾ ਮਾਹੌਲ ਸੀਗਾ ਰਹਿਣ ਸਹਿਣ ਦਾ, ਜਾਂ ਆਸ ਗੁਆਂਢ ਕਿੱਦਾਂ ਦਾ ਸੀਗਾ, ਤੁਹਾਨੂੰ ਕੋਈ ਪ੍ਰੋਬਲਮ?
ਉਦੋਂ ਉਦੋਂ ਜਾੜ ਹੀ ਸੀ, ਹੌਲੀ ਹੁੰਦੀ ਗੋਡੇ ਗੋਡੇ।
ਠੀਕ ਆ।
ਉਹ ਤੋਂ ਬਾਅਦ ਫਿਰ ਸਾਡੇ ਕੋਲ ਹਿੰਦੁਸਤਾਨ ਟਰੈਕਟਰ ਸੀ ਵੱਡਾ, ਉਹਦੇ ਨਾਲ ਸੁਧਾਰ ਕਰਿਆ।
ਹੂੰ ਹੂੰ ਠੀਕ ਆ। ਤੇ ਉਦੋਂ ਇੱਥੇ ਮਤਲਬ ਲੋਕ ਜਿਹੜੇ ਕਿੱਦਾਂ ਦੀ ਕਮਿਊਨਿਟੀ ਰਹਿੰਦੀ ਸੀ, ਤੁਹਾਨੂੰ ਕੋਈ ਮਤਲਬ?
ਆਏ ਸੀ ਜੀ ਇਕੱਠੇ, ਕੱਚੇ ਖੁੱਟ ਸੀ ਸਾਰਿਆਂ ਦੇ, ਕੱਚੇ ਸੀ ਮਕਾਨ।
ਹੂੰ ਹੂੰ ਠੀਕ ਆ।
ਉਹ ਤੋਂ ਬਾਅਦ ਹੁਣ ਤਰੱਕੀ ਹੋ ਗਈ ਤਾਂ ਸਾਰੇ ਪੱਕੇ ਬਣਾਈ ਬੈਠੇ।
ਤੇ ਤੁਹਾਨੂੰ ਕੋਈ ਮਤਲਬ ਇਸ ਤਰ੍ਹਾਂ ਦਾ ਤਾਂ ਨਹੀਂ ਉਦੋਂ ਮਹਿਸੂਸ ਹੁੰਦਾ ਸੀ ਵੀ ਕੋਈ ਵੀ ਤੁਸੀਂ ਦੂਸਰੀ ਜਗ੍ਹਾ ਤੋਂ ਆਏ ਹੋ, ਵੀ ਤੁਹਾਡੇ ਨਾਲ ਕੋਈ ਬਿਹੇਵ ਤਾਂ ਨਹੀਂ ਸੀ ਇੱਦਾਂ ਦਾ ਹੁੰਦਾ ਕੋਈ ਜਿਹੜੇ ਇੱਥੇ ਲੋਕ ਰਹਿੰਦੇ ਸੀਗੇ?
ਨਾ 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 ਜੀ, ਨਹੀਂ ਨਹੀਂ, ਬਹੁਤ ਪਿਆਰ ਕਰਦੇ ਸੀ।
ਠੀਕ ਆ,
ਇੱਕ ਸੈਕਿੰਡ ਜੀ, ਫੜ ਲੈਂਦੀ ਬੀਬੀ ਵਿਚਾਰੇ
ਹੂੰ।
ਠੀਕ ਆ, ਬਹੁਤ ਵਧੀਆ।
ਠੰਡਾ, ਉਹ ਪਾਣੀ ਛੱਡ ਲੈਂਦੀ ਨਾਲ
ਹਾਂ,
ਹਾਂਜੀ, ਹੁਣ ਤੁਹਾਡੇ ਕੋਲ ਇੱਥੇ ਜਿਹੜੀ ਪੈਲੀ ਆ ਉਹ ਕਿੰਨੀ ਹੈਗੀ ਆ?
ਤਰਵੰਜਾ ਕਿੱਲੇ ਆ ਜੀ।
ਤਰਵੰਜਾ ਕਿੱਲੇ ਆ Rajasthan ਦੀ।
ਹਾਂ ਹਾਂ,
ਠੀਕ ਆ। ਤੇ ਜਦੋਂ ਤੁਸੀਂ ਪਹਿਲਾਂ ਆਏ ਸੀ ਉਦੋਂ ਇੱਥੇ ਕਣਕਾਂ ਹੁੰਦੀਆਂ ਸੀ ਜਾਂ ਕੋਈ ਹੋਰ ਫਸਲ ਬੀਜਦੇ ਸੀ ਸਟਾਰਟਿੰਗ ਦੇ ਵਿੱਚ?
ਕਣਕਾਂ ਵੀ ਹੁੰਦੀਆਂ ਸੀ, ਨਰਮਾ ਵੀ ਹੁੰਦਾ ਸੀ ਅਤੇ ਸਰ੍ਹੋਂ ਵੀ ਹੁੰਦੀ ਸੀ
ਠੀਕ ਹੈ,
ਛੋਲੇ ਵਗੈਰਾ।
ਉਦੋਂ, ਪਰ ਇੰਨਾ ਹੈ ਨਹੀਂ ਸੀ ਲਈ ਝੋਤਾਂ ਸੀ, ਝੋਤਾਂ ਦੇ ਵਿੱਚ ਨੀਵੇਂ ਜਿਵੇਂ ਵਾਹਣ ਹੁੰਦੇ ਉਵੇਂ ਉਵੇਂ ਬੀਜੀ ਜਾਂਦੇ।
ਠੀਕ ਆ।
ਉਹ ਤੋਂ ਬਾਅਦ ਸੁਧਾਰ ਕਰਿਆ, ਆਹ ਆਪਾਂ ਵਾਹਣ ਲਿਆ ਸੀ
ਹੂੰ ਹੂੰ
ਪਾਣੀ ਪ੍ਰਬੰਧ ਵੀ ਘੱਟ ਹੋਊਗਾ ਨਾ ਬਈ।
ਸਾਢੇ ਨੌ ਨੌ ਹਜ਼ਾਰ ਨੂੰ
ਨਹੀਂ, ਇਹਨਾਂ ਦਾ ਪਾਣੀ ਸੀਗਾ
ਸਾਢੇ ਨੌ ਹਜ਼ਾਰ ਨੂੰ ਵਿੱਘਾ।
ਵਿੱਘਾ।
ਠੀਕ ਆ ਜੀ। ਤੇ ਹੁਣ ਇੱਥੇ ਤੁਹਾਡੇ ਹਿਸਾਬ ਨਾਲ ਕੀ ਰੇਟ
ਵੀ ਪਾਣੀ ਬਸ ਚੱਲ ਗੁਆਂਢ ਜਿੱਥੇ ਮਿਲ ਗਿਆ ਸਾਨੂੰ ਇੰਨਾ ਉੱਚਾ ਖੜਾ ਬਣ ਕੇ ਆਇਆ
ਹੁਣ
ਹੈਗਾ ਵਿੱਘੇ ਦਾ?
ਤਾਂ ਆਪਣੇ ਪਾਣੀ ਇੱਥੇ ਚੱਲਦਾ ਇੰਨਾ
ਪੰਦਰਾਂ ਤੋਂ ਲੈ ਕੇ ਦਸ ਤੱਕ, ਬਾਰਾਂ ਤੇਰਾਂ ਤੱਕ ਚੱਲਦਾ ਰਿਹਾ, ਇੱਕ ਲੱਖ ਦੋ।
ਠੀਕ ਆ, ਪੰਦਰਾਂ ਤੋਂ ਦਸ ਬਾਰਾਂ ਬਾਰਾਂ ਤੇਰਾਂ ਲੱਖ ਹੁਣ ਵਿੱਘੇ ਦਾ ਰੇਟ ਆ।
ਹਾਂ,
ਅੱਜ ਅੱਜ ਹੈਗਾ
ਠੀਕ ਆ ਜੀ,
ਨਹੀਂ, ਇੱਕ ਬਾਪੂ ਜੀ, ਤੇ ਉਹ ਠੇਕਾ ਕੀ ਚੱਲਦਾ ਜੀ?
ਠੇਕਾ ਪੱਚੀ ਹਜ਼ਾਰ, ਤੀਹ ਹਜ਼ਾਰ ਤੱਕ ਜਾਂਦਾ, ਵੀਹ ਤੱਕ ਵੀ ਹੈ,
ਤੀਹ
ਠੀਕ ਹੈ।
ਨਾ ਜਮਾ ਸਿਰੇ ਵਾਲਾ ਠੇਕਾ ਕਿੰਨੇ ਤੱਕ ਹੋਊਗਾ ਜੀ ਇੱਥੇ?
ਤੀਹ ਦਾ।
ਪੈਂਤੀ ਤੀਹ ਤੀਹ ਪੈਂਤੀ
ਲਾਸਟ ਤੀਹ ਤੱਕ ਆ।
ਹੂੰ।
ਪੈਂਤੀ ਤਾਂ ਇਹਦਾ ਹੈਗਾ
ਠੀਕ ਹੈ ਜੀ, ਠੀਕ ਹੈ।
ਠੀਕ ਆ ਜੀ।
ਖੇਤਾਂ ਦਾ।
ਬਖਸ਼ ਦੀ ਸਪਲਾਈ ਜਿਹੜੀ ਆ ਲਾਗੇ ਬੰਨੇ ਸਾਰੀਆਂ ਢਾਣੀਆਂ ਨੂੰ, ਸਾਰੇ ਪਰਿਵਾਰਾਂ ਨੂੰ ਇੱਥੋਂ ਪਾਣੀ ਦੀ ਸਪਲਾਈ ਜਾਂਦੀ ਆ। ਆਹ ਇਹਦਾ ਪਾਣੀ ਵਾਲਾ।
ਇਹ ਬਾਪੂ ਜੀ ਵਾਟਰ ਬਾਕਸ ਤੁਸੀਂ ਬਣਾਇਆ ਜੀ?
ਹਾਂ ਜੀ,
ਇਹ ਜ਼ਮੀਨ ਦਾ ਮਤਲਬ ਕਿਵੇਂ, ਜ਼ਮੀਨ ਕਿਹਨੂੰ ਦਿੱਤੀ ਸੀ ਤੁਸੀਂ?
ਇਹ ਆਪਾਂ ਗੌਰਮੈਂਟ ਨੂੰ ਦਿੱਤੇ ਸੀ ਫਰੀ ਜਦ ਹੋ
ਜਲ ਵਿਭਾਗ ਨੂੰ ਜਿਹੜਾ ਵਾਟਰ ਬਾਕਸ ਵਿਭਾਗ
ਠੀਕ ਹੈ ਜੀ।
ਹੂੰ, ਦਾਨ।
ਹੁੰਦਾ, ਦਾਨ ਕੀਤੀ ਸੀ।
ਤੇ ਉਹ ਤੋਂ ਬਾਅਦ ਤੁਸੀਂ ਆਪਦੇ ਨਾਂ ਤੇ ਬਣਾ ਲਿਆ ਜੀ ਵਾਟਰ ਬਾਕਸ ਇਹ?
ਨਹੀਂ ਨਹੀਂ, ਉਹ ਤਾਂ ਫਿਰ ਉਹਨਾਂ ਨੇ ਮੇਨ ਪਲੇਟ ਲਾਤੀ ਨਾ ਵੀ ਇਹਨਾਂ ਨੇ ਦਾਨ ਕਰਤਾ, ਇਹ ਹੋ ਗਏ ਨਾ ਬਾਪੂ ਜੀ
ਹਾਂ
ਠੀਕ ਆ, ਵੀ ਉਹਨਾਂ ਨੇ ਵੀ ਜ਼ਮੀਨ ਦਾਨ ਕਰੀ ਵੀ ਇਹਨਾਂ ਨਾਂ ਤੇ ਬਣਾਤਾ ਵਾਟਰ ਬਾਕਸ।
ਹਾਂ ਹਾਂ ਹਾਂ
ਵੀ ਹਾਂ ਜ਼ਿਆਦਾ ਵਾਸਤੇ ਇਹਨਾਂ ਨਾਂ ਤੇ ਦਿੱਤੀ ਵੀ ਇਹਨਾਂ ਨੇ ਦਾਨ ਕੀਤੀ ਹੋਈ ਹੈ।
ਹਾਂ ਹਾਂ
ਠੀਕ ਹੈ ਜੀ, ਠੀਕ ਹੈ।
ਤੇ ਜਿਹੜਾ ਤੁਸੀਂ ਆਹ ਬੋਰਡ ਬਣਾ ਰੱਖਿਆ ਜੀ, ਇੱਥੇ ਬਹਿ ਕੇ ਫਿਰ ਤਾਂ ਤੁਸੀਂ ਖੇਡਦੇ ਹੋ ਜੀ?
ਹਾਂ, ਦਹਿਲਾ ਕੁੱਟ
ਹਾਂ ਹਾਂ ਜੀ,
ਦਹਿਲਾ ਗੁੱਟ।
ਟਾਈਮ ਪਾਸ। ਉਹ ਉਹ ਜਿਹੜੀ ਵੀਡੀਓ ਲਾ ਰੱਖੀ ਆ, ਜਿਹੜੀ ਆਪਣੇ ਮਸ਼ੀਨ ਤਾਸ ਵੰਡਦੀ, ਉਹ
ਇੱਥੇ
ਹਾਂ ਹਾਂ,
ਉਹ ਇੱਥੇ ਐਸਾ
ਬਾਪੂ ਜੀ ਦੀ ਹੈ।
ਉਹ ਇੱਥੇ ਹੀ ਸੀ ਬਾਪੂ ਬਣੀ ਹੈ ਵੀਡੀਓ।
ਉਹ ਵੀ ਮਸ਼ੀਨ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਘਰੇ ਹੈਗੀ,
ਇਹਨਾਂ ਨੇ ਵੇਖਿਆ
ਅੱਛਾ ਜੀ।
ਘਰੇ ਪਈ ਹੈ।
ਤਾਸ ਵੰਡਾਂਗੇ ਉਹਦੇ ਨਾਲ,
ਇੱਥੇ ਫਿਰ ਫਰੀ ਟਾਈਮ ਇਹ ਤਾਸ਼ ਖੇਡਦੇ ਆ। ਤੇ ਨਾਲ ਹੀ ਲਾਗੇ ਬੰਨੇ ਆ ਵੇਖੋ ਸਾਰੀਆਂ ਢਾਣੀਆਂ ਇਹਨਾਂ ਨੇ, ਉਹ ਸਾਹਮਣੇ ਵੀ ਢਾਣੀ ਆ।
ਬਾਕੀ ਦੇਖੋ ਜੀ ਵਾਟਰ ਬਾਕਸ ਨੂੰ ਆਪਾਂ ਜਲ ਘਰ ਵੀ ਕਹਿ ਸਕਦੇ ਹਾਂ।
ਇਹਨਾਂ ਦੇ ਇੱਥੇ ਦਸ ਪੰਦਰਾਂ ਪਰਿਵਾਰ
ਇੱਥੋਂ ਸਪਲਾਈ ਛੱਡ ਦਿੰਦੇ ਆ ਪਾਣੀ ਦੀ।
ਕਿਉਂਕਿ ਪਾਣੀ ਦੀ ਦਿੱਕਤ ਵਾਲੀ ਸੀਗੀ ਪਹਿਲਾਂ।
ਹਾਂਜੀ ਹਾਂਜੀ
ਕਿਉਂਕਿ ਜਦੋਂ ਬਾਪੂ ਜੀ ਹੋਰੀ ਆਏ ਆ ਉਦੋਂ ਕਿਉਂ ਕੱਸੀ 'ਚ ਪਾਣੀ ਆਉਂਦਾ ਤਾਂ ਉਦੋਂ ਭਰ ਕੇ ਰੱਖਣਾ, ਫਿਰ ਅੱਠ ਦਸ ਦਿਨਾਂ ਤੋਂ ਫਿਰ ਭਰ ਕੇ ਰੱਖਣਾ, ਮਤਲਬ ਦਿੱਕਤ ਵਾਲੀ ਸੀਗੀ।
ਹਾਂਜੀ, ਵੀ ਉਹ ਜਮ੍ਹਾਂ ਕਰਕੇ ਰੱਖਦੇ ਵੀ ਪਾਣੀ ਦੀ ਦਿੱਕਤ ਕਦੋਂ ਵੀ ਆ ਸਕਦੀ ਹੈ ਜੀ।
ਕਦੋਂ ਵੀ ਆ ਸਕਦੀ ਹੈ ਬਣ ਦਿੱਕਤ ਆਉਂਦੀ, ਜਦੋਂ ਬੰਦੀ ਆਉਂਦੀ ਸੀ ਤਿੰਨ ਤਿੰਨ ਮਹੀਨਿਆਂ ਦੀ, ਉਦੋਂ ਦਿੱਕਤ ਬਹੁਤ ਆਉਂਦੀ ਸੀ,
ਫਿਰ ਉਹ ਪੀਣ ਯੋਗ ਨੂੰ ਵੀ ਜਮ੍ਹਾਂ ਕਰਨਾ ਪੈਂਦਾ ਗਾ, ਕੱਪੜੇ ਕੁੱਪੜੇ ਨੂੰ।
ਕਰਨਾ ਪੈਂਦਾ ਸੀ। ਫਿਰ ਇਹ ਜਿਵੇਂ ਮਤਲਬ ਕਹਿ ਕੇ ਨਾ ਫਿਰ ਵਾਟਰ ਬਾਕਸ ਦੀ ਸਿਸਟਮ ਕਰਿਆ, ਕਿਉਂਕਿ ਇੱਥੇ ਢਾਣੀਆਂ ਇੰਨੀਆਂ ਹੈ ਕਿ ਵੀ ਜੇ ਇਕੱਠੀਆਂ ਕਰੀਏ ਤਾਂ ਦੋ ਪਿੰਡ ਬਚ ਜਾਣ ਇਹਨਾਂ ਦੇ।
ਠੀਕ ਹੈ ਜੀ,
ਆ।
ਇਹਨਾਂ ਦੀ ਹੁਣ ਪਿਛਲੇ ਗੇੜੇ ਵੀ ਪੰਚਾਇਤ ਅੱਡ ਕਰਤੀ ਇਹਨਾਂ ਦੀ,
ਜਿੱਧਰ ਨੂੰ ਨਿਗਾਹ ਜਾਂਦੀ ਆ ਸਾਰੇ ਬੰਨੇ ਘਰ ਹੀ ਘਰ ਆ, ਪਿੰਡ ਹੀ ਬਣਿਆ ਪਿਆ ਕਿ
ਠੀਕ ਹੈ, ਠੀਕ ਹੈ।
ਪਿੰਡ ਹੀ ਪਿੰਡ 'ਚ ਦੋ ਪਿੰਡ ਬਣ ਜਾਣ।
ਜਿੱਧਰ ਨੂੰ ਜਿੱਧਰ ਨੂੰ ਨਿਗਾਹ ਜਾਂਦੀ ਘਰ ਹੀ ਘਰ ਆ ਵਾਧੂ।
ਹਾਂ, ਘਰ ਬਹੁਤ ਹੋ ਗਈ।
ਹਾਂਜੀ ਹਾਂਜੀ ਹਾਂਜੀ। ਇਹ ਕਾਰਨ ਕੀ ਹੋਇਆ ਨਾ ਵੀ
ਤਿੰਨ ਚੱਕ ਆ, ਇੱਕ ਚੱਕ ਐ ਚੱਕ ਹੈਗੇ, ਸਾਰੇ ਚੱਕਾਂ ਨੂੰ ਪਾਣੀ ਦਿੱਤਾ ਹੋਇਆ।
ਹਾਂ, ਜਿਵੇਂ ਇੱਧਰ ਕੀ ਹੋਇਆ, ਇਹ ਇਹ ਉਹ ਵਿਚਾਲਾ ਵਿਚਾਲਾ ਆ ਗਿਆ, ਮਤਲਬ ਇਹ ਵਾਟਰ ਬਾਕਸ ਉਸ ਥਾਂ ਤੇ ਆ ਗਿਆ,
ਹਾਂ
ਸੈਂਟਰ ਆ ਗਿਆ।
ਜਿਵੇਂ ਕਿੱਕਰ ਵਾਲੀ ਵੀ ਉਨੀ ਬਾਟ ਹੈ ਤੇ ਇੱਧਰੋਂ ਸੰਪਤ ਨਗਰ ਵੀ ਉਨੀ ਬਾਟ ਹੈ, ਰੋੜਾਂ ਵਾਲੀ ਵੀ ਇੱਥੋਂ ਉਨੀ ਬਾਟ ਹੈ, ਨਵਾਂ ਵੀ ਉਨੀ ਬਾਟ ਤੇ ਲੀਲਿਆਂ ਵਾਲੀ ਪਿੰਡ ਵੀ ਉਨੀ ਬਾਟ ਹੈ।
ਹਾਂ
ਇਹ ਦੋ ਤਿੰਨ ਪਿੰਡਾਂ ਸਪਲਾਈ ਦਿੱਤੀ ਹੋਈ ਪਾਣੀ ਦੀ।
ਸਪਲਾਈ ਨਹੀਂ, ਸਪਲਾਈ ਢਾਣੀਆਂ ਦੀ ਹੈ ਇਹ, ਪਰ ਸਾਰੇ ਪਿੰਡਾਂ ਦੇ ਜਿਵੇਂ
ਠੀਕ ਹੈ ਜੀ। ਵੀ ਨੇੜੇ
ਇਹ ਜਗ੍ਹਾ
ਰਲ ਮਿਲ,
ਨੇੜੇ ਪਿੰਡਾਂ ਦੇ ਵੀ ਇਹ ਇੱਕ ਜਲ ਘਰ ਇੱਥੇ ਆ।
ਹਾਂ ਵੀ ਸਾਰੇ ਵੀ ਮਤਲਬ ਪਿੰਡਾਂ ਦੇ ਇੱਥੇ ਲੋਕ ਬੈਠੇ ਢਾਣੀਆਂ ਦੇ ਵਿੱਚ,
ਹਾਂ, ਵਿਚਾਲੇ ਆ ਗਿਆ।
ਠੀਕ ਹੈ, ਠੀਕ ਹੈ।
ਜਿੰਨੇ ਵੀ ਪਿੰਡਾਂ ਦੇ, ਕਿਉਂਕਿ ਇਹ ਇਹ ਪਿੰਡੋਂ ਆ ਕੇ ਖੇਤੀ ਕਰਨੀ ਉਹਨਾਂ ਖਾਤਰ ਔਖੀ ਸੀਗੀ।
ਹਾਂ,
ਹਾਂਜੀ,
ਦੂਰ ਪੈਂਦਾ ਸੀ।
ਉਹ ਕੀ ਕਰਿਆ ਸਾਰਿਆਂ ਨੇ ਫਿਰ ਰਲ ਮਿਲ ਕੇ ਆਪਣੇ ਆਪਣੇ ਖੇਤਾਂ ਵਿੱਚ ਢਾਣੀਆਂ ਬਣਾ ਲਈਆਂ, ਤੇ ਇਹ ਉਸ ਢਾਣੀਆਂ ਦਾ ਹੀ ਵਾਟਰ ਬਾਕਸ ਹੈ। ਉਹਨਾਂ ਨੂੰ ਸਾਰਿਆਂ ਨੂੰ ਘਰ ਘਰ ਦੇ ਵਿੱਚ ਪਾਣੀ ਦਿੱਤਾ ਹੋਇਆ ਜੀ, ਸਾਰੀ ਢਾਣੀਆਂ ਦੇ ਵਿੱਚ।
ਠੀਕ ਹੈ ਜੀ।
ਸਾਰੀਆਂ ਢਾਣੀਆਂ ਨੂੰ ਸਪਲਾਈ ਇੱਥੋਂ ਜਾਂਦੀ ਆ,
ਇੱਕ ਵੀ ਢਾਣੀ ਇਹੋ ਜਿਹੀ ਨਹੀਂ ਜਿੱਥੇ ਪਾਣੀ ਨਹੀਂ ਜਾਂਦਾ ਇਹਦਾ, ਫਰੀ ਪਾਣੀ ਹੈ,
ਫਰੀ ਪਾਣੀ ਹੈ ਜੀ, ਫਰੀ,
ਉਹਦਾ ਬਿੱਲ ਕੋਈ ਨਹੀਂ ਹੈ।
ਨਾ ਕੋਈ ਬਿੱਲ ਨਹੀਂ ਇਹਦਾ।
ਕੋਈ ਬਿੱਲ ਨਹੀਂ,
ਇਹਦੇ ਸਭ
ਬਿੱਲ ਹੈ ਨਹੀਂ ਜਮਾ ਹੀ ਇੱਥੇ?
ਕੋਈ ਨਹੀਂ,
ਠੀਕ ਹੈ ਜੀ।
ਹਾਂ
ਜਿੰਨਾ ਜ਼ਰੂਰਤ, ਮਤਲਬ ਵੀ ਅਗਲੇ ਢਾਣੀਆਂ ਵਾਲੇ ਜਦੋਂ ਅਗਲੇ ਫੋਨ ਕਰਦੇ ਆ ਬੰਦ ਕਰ ਦਿਓ, ਉਦੋਂ ਕਰਨਾ,
ਹਾਂ,
ਬਾਕੀ ਉਹ ਸਪਲਾਈ ਦਾ ਟਾਈਮ ਕੀ ਕੁਛ ਆ ਜੀ ਇੱਧਰ ਚੱਲ ਰਿਹਾ?
ਜਿੰਨਾ ਚੱਕਰ ਅਗਲੇ ਵੀ ਲਾਈਟ ਦੇ ਸਿਰ ਤੇ ਜੀ,
ਠੀਕ
ਦਿਨ ਰਾਤ ਦੀ ਲਾਈਟ ਹੁੰਦੀ, ਜਿਵੇਂ ਦਿਨੇ ਆ ਗਈ ਜਿਵੇਂ ਛੇ ਘੰਟੇ, ਰਾਤ ਨੂੰ ਛੇ ਘੰਟੇ ਆ ਗਈ, ਵੀ ਬਸ ਹੁਣ ਤਾਂ ਦਿਨ ਹੀ ਕਰ ਰੱਖੀ ਆ।
ਨਹੀਂ, ਹਫ਼ਤਾ ਚੱਲੂਗੀ ਪੰਜ ਤੋਂ ਬਾਰਾਂ ਤੱਕ, ਕਿਤੇ ਲੇਟ ਵੀ ਆ ਜਾਂਦੀ ਹੈ, ਫੇਰ ਗਿਆਰਾਂ ਵਜੇ ਹੋ ਜਾਂਦੀ ਹੈ।
ਠੀਕ ਹੈ ਜੀ।
ਦਿਨੇ ਹੀ ਚੱਲਦੀ ਹੈ ਲਾਈਟ।
ਨਹੀਂ, ਪਾਣੀ ਤੁਸੀਂ ਡੇਲੀ ਛੱਡ ਦੋਗੇ, ਇੱਕ ਦਿਨ ਗੈਪ ਪਾ ਕੇ ਛੱਡ ਦੋਗੇ?
ਇੱਕ ਦਿਨ ਗੈਪ ਕਹਿ ਦਿੰਦੇ ਲੋੜ ਨਹੀਂ ਪਾਣੀ ਦੀ, ਗੈਪ ਕਰ ਦਿੰਦੇ ਆ। ਜਦੋਂ ਲੋੜ ਹੋਵੇ ਗਰਮੀ 'ਚ ਫੇਰ ਦੋ ਟਾਈਮ।
ਠੀਕ।
ਤੇ ਘੜੇ ਨੂੰ
ਕਿਉਂ, ਕਿੰਨੇ ਘੰਟੇ ਛੱਡ ਦਿੰਦੇ ਸਪਲਾਈ ਪਿੰਡ 'ਚ ਜੀ?
ਪੀ ਲੈਂਦਾ ਉਹ ਧਰਤੀ
ਨਹੀਂ, ਜਿਹੜੇ ਢਾਣੀਆਂ ਦੇ ਬੰਨੇ ਘੰਟਾ ਘੰਟਾ ਰੋਜ਼ ਛੱਡ ਦਿੰਦੇ ਆ, ਰੋਜ਼ ਮਤਲਬ ਕੀ।
ਠੀਕ ਹੈ ਜੀ, ਠੀਕ ਹੈ ਜੀ, ਘੰਟਾ ਘੰਟਾ।
ਹਾਂ, ਜਦੋਂ ਗਰਮੀ ਵੱਧ ਹੋਵੇ ਉਦੋਂ ਘੰਟਾ ਘੰਟਾ, ਦੋ ਦੋ ਘੰਟੇ ਵੀ ਛੱਡ ਦਿੰਦੇ ਆ।
ਇਹ ਫਿਰ ਬੰਦਾ ਇਹਨੂੰ ਸਪਲਾਈ ਕੋਈ ਰੱਖਿਆ ਵਾ, ਕੌਣ ਛੱਡਦਾ?
ਠੀਕ ਹੈ ਜੀ,
ਹਾਂ, ਰੱਖਿਆ ਹੋਇਆ ਆਪਣਾ ਹੀ ਬੰਦਾ।
ਠੀਕ ਹੈ, ਠੀਕ ਹੈ।
ਹੂੰ।
ਪ੍ਰਾਈਵੇਟ।
ਆ ਰੋਕ ਕੇ ਉਹਦੇ ਉੱਤੇ ਵਿਊ ਲੈ ਕੇ ਕਰਕੇ ਵੀ ਜ਼ਮੀਨ ਦਿੱਤੀ ਹੋਈ ਹੈ।
ਲਓ ਜੀ, ਆਪਾਂ ਟੈਂਕੀ ਤੇ ਚੜ੍ਹ ਗਏ ਸੀ। ਜਿਹੜੀ ਸਕੂਲ ਵਾਲੀ ਜ਼ਮੀਨ ਹੈ, ਇਹ ਵੀ ਇਹਨਾਂ ਨੇ ਦਾਨ ਕਰੀ ਹੋਈ ਹੈ ਜੀ। ਇਹ ਜਗ੍ਹਾ ਤੇ ਫਿਰ ਸਕੂਲ ਬਣਿਆ ਹੋਇਆ। ਤੇ ਬਾਕੀ ਨੇੜੇ ਨੇੜੇ ਢਾਣੀਆਂ ਦੇਖੋ ਜੀ, ਬਹੁਤ ਬਣ ਗਈਆਂ ਇੱਥੇ। ਬਾਕੀ ਨਾਲ ਹੀ ਸੂਆ ਚੱਲਦਾ ਜੀ ਪਾਣੀ ਦਾ।
ਪਈ ਖੜੀ ਹੈ ਇੱਥੇ ਆ ਬੰਦ ਗੋਭੀ ਕਿੰਨੀ ਖੜੀ ਹੈ?
ਤੇ ਆਹ ਸਵੇਰੇ ਬੱਚੇ ਸਕੂਲ ਆਉਣਗੇ ਤੇ ਤੁਹਾਨੂੰ ਸਕੂਲ ਦਾ ਵਿਊ ਵੀ ਦਿਖਾਵਾਂਗੇ, ਤੇ ਚੈਨਲ ਨਾਲ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਪੂਰਾ Rajasthan ਦਾ ਟੂਰ ਘੁਮਾਵਾਂਗੇ। ਤੇ ਬਾਕੀ ਇੱਧਰ ਪਾਣੀ ਆ ਭਰੀ ਵੀ ਟੈਂਕੀ ਫੁੱਲ ਇਹ। ਉਧਰ ਦੀ ਪਾਣੀ ਆਉਂਦਾ ਜੀ ਇਹ ਚੋਂ, ਤੇ ਇੱਧਰ ਆ ਕੇ ਤੇ ਇੱਥੇ ਨੂੰ ਦਵਾਈ ਦਵੂਈ ਪਾ ਕੇ ਰੜਕਦਾ ਨਾ ਪੂਰਾ ਚੰਗੀ ਤਰ੍ਹਾਂ, ਫਿਰ ਇੱਥੋਂ ਘਰਾਂ ਨੂੰ ਸਪਲਾਈ ਦਿੰਦੇ ਆ ਜੀ ਪਾਣੀ ਦੀ। ਇਹ ਆਹ ਮੋਟਰ ਲੱਗੀ ਆ, ਮੋਟਰ ਘੁਮਾ ਘੁਮਾ ਕੇ ਪਾਣੀ ਘਰਾਂ ਤੱਕ ਸਪਲਾਈ ਘੱਲ ਦਿੰਦੀ ਆ। ਬਾਕੀ ਇਹਦੇ ਵੀ ਦੀ ਪਾਣੀ ਆਉਂਦਾ ਜੀ ਉਧਰ ਦੀ ਸਾਈਡ ਤੋਂ, ਸਾਫ਼ ਹੋ ਕੇ ਪਾਣੀ ਉਧਰੋਂ ਆਈ ਜਾਂਦਾ, ਤੇ ਬਾਕੀ ਇੱਧਰੋਂ ਪੂਰਾ ਸਾਫ਼ ਹੋ ਕੇ ਘਰਾਂ 'ਚ ਸਪਲਾਈ ਵਗ ਜਾਂਦੀ ਆ। ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ ਤੇ ਦਿਨ ਜਮਾ ਛਿਪ ਚੁੱਕਿਆ, ਤੇ ਬਾਕੀ ਪਾਣੀ ਵਗ ਰਿਹਾ। ਤੇ ਤੁਹਾਨੂੰ ਆਪਣਾ ਬਲੌਗ ਅੱਜ ਕਿਵੇਂ ਦਾ ਲੱਗਾ ਜੀ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਸਾਡੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਤੇ ਤੁਹਾਨੂੰ ਡੇਲੀ ਬਲੌਗ ਦੇਖਣ ਨੂੰ ਮਿਲਿਆ ਕਰੂ ਸਵੇਰੇ ਸੱਤ ਵਜੇ। ਬਾਏ ਬਾਏ, ਸਟੱਡੀ ਵੀ ਕਰ ਲਓ ਫੋਲੋ।